ਕਿ ਆਪਣੇ ਪੇਰੈਂਟਸ ਨਾਲ ਆਪਣੇ ਹਰ ਕੋਈ ਕੰਮ 'ਚ ਕੀਤਾ, ਜਿੱਦਾਂ ਵਾਢੀ ਹੋ ਗਿਆ ਜਾਂ ਕੋਈ ਵੀ ਕੰਮ ਹੋ ਗਿਆ, ਵੀ ਇਹ ਨਹੀਂ ਕਿਹਾ ਵੀ ਮੈਂ ਹੁਣ ਖੇਡਣ ਜਾਣੀ ਤੇ ਮੈਂ ਆਹ ਕੰਮ ਨਹੀਂ ਕਰਨਾ। ਮੈਂ ਆਪਣੇ ਪੇਰੈਂਟਸ ਨਾਲ ਸਪੋਰਟ, ਮਤਲਬ ਵੀ ਮਿਹਨਤ ਉਨੀ ਕਰਦੀ ਰਹੀ।
ਕਿਉਂਕਿ ਜਦੋਂ ਮਿਹਨਤ ਦੇ ਨਾਲ ਮਿਲਦਾ ਤਾਂ ਇਹ ਜਿਹੜੇ ਹੰਝੂ ਉਹ ਵਾਜਿਬ ਨੇ।
ਕਈ ਵਾਰੀ ਤਾਂ ਕੰਪੀਟੀਸ਼ਨ ਤੇ ਜਾਣ ਦੇ ਮਤਲਬ ਪੈਸੇ ਵੀ ਨਹੀਂ ਹੁੰਦੇ ਸੀ ਵੀ ਕੰਪੀਟੀਸ਼ਨ ਜਾਣਾ ਵਾ, ਜਿੱਦਾਂ ਕੋਈ ਸਾਹਮਣੇ ਕਾਲ ਕੀਤੀ ਇੱਥੇ ਇੱਥੇ ਕੰਪੀਟੀਸ਼ਨ ਖੇਲਣ ਜਾਣਾ ਵਾ, ਤੇ ਉੱਥੇ ਕਰਾਟਿਆਂ ਦੇ ਵਿੱਚ ਪੈਸੇ ਲੱਗਦੇ ਹੁੰਦੇ ਕੰਪੀਟੀਸ਼ਨ ਖੇਲਣ ਦੇ ਪ੍ਰਾਈਵੇਟ, ਤੇ ਕਈ ਵਾਰੀ ਪੈਸੇ ਬਣਾਉਣੇ, ਫਿਰ ਕਈ ਵਾਰੀ ਮਨ ਕਰਨਾ ਯਾਰ ਖੇਡਣ ਤੇ ਜਾਂਦੇ ਨਹੀਂ, ਨਾਲ ਦਿਆਂ ਨੇ ਖੇਲਣ ਚੱਲ ਜਾਣਾ ਕੰਪੀਟੀਸ਼ਨ ਤੇ, ਤੇ ਪੈਸੇ ਹੁਣ ਨਾ ਕਰਕੇ ਅਸੀਂ ਦੋਵਾਂ ਭੈਣ ਭਰਾਵਾਂ ਨੇ ਖੇਲਣ ਹੀ ਨਾ ਜਾਣਾ ਕਈ ਕਈ ਕੰਪੀਟੀਸ਼ਨ। ਫਿਰ ਮੈਂ ਕਈ ਵਾਰੀ ਸੋਚਣਾ ਵੀ ਯਾਰ ਕਿੰਨਾ ਮੁਸ਼ਕਿਲ ਆ ਹਨਾ, ਵੀ ਖੇਲਣ ਵੀ ਨਹੀਂ ਜਾਂਦੇ, ਇੰਨੀ ਮਿਹਨਤ ਵੀ ਕਰਨ ਦੇ ਆ। ਇਹੋ ਜਿਹੇ ਦਿਨ ਹੁੰਦੇ ਸੀ ਜੂਨ ਜੁਲਾਈ ਦੇ।
ਪਿੰਡ ਤੋਂ ਉੱਠ ਕੇ ਸ਼ਹਿਰ ਦੇ ਵਿੱਚ ਆਉਣਾ, ਸ਼ਹਿਰ ਤੋਂ ਉੱਠ ਕੇ ਬਾਹਰ ਖੇਡਣ ਜਾਣਾ, ਕਾਮਯਾਬੀ ਹਾਸਲ ਹੋਣੀ, ਕਿੰਨਾ ਕੁ ਔਖਾ ਹੁੰਦਾ ਪਿੰਡ ਤੋਂ ਉੱਠ ਕੇ ਬਾਹਰ?
ਹੁਣ ਆਪਾਂ ਕਹਿ ਦਿੰਦੇ ਨਾ ਵੀ ਜਿਹੜਾ ਚੈਂਪੀਅਨ ਹੁੰਦਾ ਵਾ ਜਾਂ ਕਹਿ ਦਈਏ ਵੀ ਜਿਹਨੇ ਨਿਕਲਣਾ ਹੋਵੇ ਚੰਗਾ ਬੰਦਾ ਹੁੰਦਾ, ਉਹਦੀ ਜ਼ਿੰਦਗੀ 'ਚ ਕਠਿਨਾਈਆਂ ਜ਼ਿਆਦਾ ਆਉਂਦੀਆਂ, ਵੀ ਰੱਬ ਉਹਦਾ ਸਬਰ ਪਰਖਦਾ ਵਾ। ਫਿਰ ਇਸ ਕਰਕੇ ਕਠਿਨਾਈਆਂ ਦਾ ਸਾਹਮਣਾ ਕਰਨਾ ਪਿਆ ਤੇ ਮੈਂ ਇਹਨੂੰ ਛੱਡਿਆ ਹੀ ਨਹੀਂ।
ਮੁਸ਼ਕਲਾਵਾਂ ਤਾਂ ਬਹੁਤ ਆਈਆਂ ਹੋਣਗੀਆਂ, ਮਗਰ ਪਰਿਵਾਰ ਕਿਸ ਤਰ੍ਹਾਂ ਦਾ ਸਹਿਯੋਗ ਕਰਦਾ ਸੀ? ਕਿਉਂਕਿ ਉਹਨਾਂ ਦੀਆਂ ਵੀ ਅੱਖਾਂ ਭਰਦੀਆਂ ਹੋਣਗੀਆਂ ਜਦੋਂ ਬੱਚਾ ਇੰਨੀ ਮਿਹਨਤ ਕਰਦੇ ਹੋਵੇ, ਗੇਮ ਤੋਂ ਵਾਂਝਾ ਰਹਿ ਜਾਏ ਇੱਕ ਪੈਸਿਆਂ ਕਰਕੇ। ਇਹ ਮੁਸ਼ਕਲਾਵਾਂ ਆਈਆਂ ਖਾਸ ਤੌਰ ਤੇ ਫਾਈਨੈਂਸ਼ੀਅਲੀ?
ਇੱਕ ਵਾਰੀ ਨਾ ਮੈਂ ਬਾਹਰੋਂ ਖੇਲ ਕੇ ਆਈ ਤੇ ਘਰਾਂ ਦੇ ਵਿੱਚ ਨਿਊਜ਼ਪੇਪਰ ਨਹੀਂ ਹੁੰਦਾ ਆਂਦਾ। ਮੇਰੀ ਮਦਰ ਨਾ ਕਿਸੇ ਦੇ ਘਰੋਂ ਨਿਊਜ਼ਪੇਪਰ ਲੈਣ ਗਈ ਤੇ ਨਾ ਉਹਨਾਂ ਨੇ ਨਾ ਤਿੰਨ ਚੱਕਰ ਲਵਾਏ ਘਰੇ ਵੀ ਅੱਜ ਨਹੀਂ ਸ਼ਾਮਾਂ ਲੈ ਜਿਓ, ਅਜੇ ਅਸੀਂ ਪੜ੍ਹਨੀ ਆ, ਅੱਜ ਨਹੀਂ ਆਹ ਕਰਨਾ। ਉਹ ਚੀਜ਼ ਮੈਨੂੰ ਅੱਜ ਵੀ ਚੇਤਾ ਵਾ ਵੀ ਮੇਰੀ ਮੰਮੀ ਨਾ ਇੱਕ ਨਿਊਜ਼ਪੇਪਰ ਤੇ ਮੇਰੀ ਫੋਟੋ ਆਈ ਦੀ ਸੀ ਤੇ ਉਹਨਾਂ ਘਰੇ ਨਿਊਜ਼ਪੇਪਰ ਦੀ ਫੋਟੋ ਵੇਖਣ ਗਈ। ਤੇ ਅੱਜ ਜਦੋਂ ਮੈਂ ਸੁਨੀਲ ਸ਼ੈਟੀ ਦੇ ਨਾਲ ਫੋਟੋ ਜਾਂ ਵੱਡੇ ਮੈਂ ਰਿਤੂ ਫੋਗਾਟ ਹੋ ਗਈ, ਨੀਰਜ ਗੋਇਲ ਹੋ ਗਿਆ, ਇਹਨਾਂ ਵਰਗੇ ਐਥਲੀਟ ਨੂੰ ਜਾਂ ਵੱਡੇ ਸੈਲੀਬ੍ਰਿਟੀ ਨੂੰ ਮਿਲੀ ਆ, ਤੇ ਜਦੋਂ ਮੈਂ ਫੋਟੋ ਦਿਖਾਣੀ ਨਾ ਮੇਰੀ ਮੰਮੀ ਨੂੰ ਬਲੀਵ ਹੀ ਨਹੀਂ ਹੁੰਦਾ ਵੀ ਮੈਂ ਐਡੀ ਦੂਰ ਤੱਕ ਤੇ ਇੰਨਾ ਐਵੇਂ ਦਿਆਂ ਨੂੰ ਮਿਲ ਕੇ ਆਈ।
ਸੇਖੋਂ ਸਾਹਿਬ, ਕਿੰਨਾ ਕੁ ਮਾਣ, ਪ੍ਰਾਊਡ ਕਿੰਨਾ ਕੁ ਫੀਲ ਹੁੰਦਾ? ਕਿਉਂਕਿ ਜਦੋਂ ਆਪਣੇ ਸਟੂਡੈਂਟ ਹੋਣ ਇੰਟਰਨੈਸ਼ਨਲੀ ਖੇਡਣ ਤਾਂ ਕਿੰਨਾ ਕੁ ਮਾਣ ਮਹਿਸੂਸ ਹੁੰਦਾ?
YouTube ਦਾ ਜ਼ਮਾਨਾ ਅੱਜ ਕੱਲ੍ਹ, ਮੈਂ ਵੇਖਣਾ ਜਿਹਨਾਂ ਨੂੰ ਪੰਚ ਮਾਰਨ ਦੀ ਅਕਲ ਨਹੀਂ, ਉਹ ਵੀ ਕੋਚ ਬਣੇ। ਜਿਨ੍ਹਾਂ ਨੂੰ ਆਪ ਇੱਕ ਦੋ ਫਾਈਟਾਂ ਖੇਡਦੇ, ਉਹ ਸਪੋਰਟਸਮੈਨ ਦੇ ਵਿੱਚ ਕੋਚ ਬਣੇ। ਇਹੋ ਚੀਜ਼ਾਂ ਹੀ ਇੱਕ ਆਪਾਂ ਨੂੰ ਮਾਂ ਪਿਓ ਨੂੰ, ਜਿਹੜੇ ਉਹਨਾਂ ਦੇ ਮਾਂ ਪਿਓ, ਉਹਨਾਂ ਨੂੰ ਵੇਖਣਾ ਚਾਹੀਦਾ ਵੀ ਜਿਹੜਾ ਇੱਕ ਕੋਚ ਆ ਉਹ ਖੁਦ ਕਿੱਡਾ ਕੁ ਤਗੜਾ ਖਿਡਾਰੀ ਰਿਹਾ ਵਾ ਜਾਂ ਉਹਨੇ ਕਿੰਨੇ ਕੁ ਵਧੀਆ ਐਥਲੀਟ ਕੱਢੇ ਆ ਅੱਗੇ ਜਾਂ ਉਹ ਕੋਲ ਕੀ ਆ। ਇਹ ਸਾਰਿਆਂ ਨਾਲੋਂ ਵੱਡੀ ਚੀਜ਼ ਆ ਜਾਂਦੀ ਹੈ। ਬਾਕੀ ਚੀਜ਼ ਆ ਜਾਂਦੀ ਹੈ, ਅੱਜ ਕੱਲ੍ਹ 80% ਲੋਕ ਪੈਸਾ ਹੀ ਕਮਾਉਣ ਡਏ ਸਪੋਰਟਸ ਦੇ ਵਿੱਚੋਂ, ਕੋਈ ਗਾਈਡ ਸਹੀ ਨਹੀਂ ਕਰਨ ਡਿਆ ਸਪੋਰਟਸ ਦੇ ਵਿੱਚੋਂ।
ਅੱਜ ਕੱਲ੍ਹ ਦਾ ਸਮਾਂ ਉਸ ਤਰ੍ਹਾਂ ਦਾ ਸਮਾਂ ਹੈ ਕਿ ਸਾਡੇ ਜਿਹੜੇ ਧੀਆਂ ਨੇ, ਉਹਨਾਂ ਨੂੰ ਅਸੀਂ ਜ਼ਰੂਰ ਕਿਤੇ ਨਾ ਕਿਤੇ ਪਛੜੇ ਰੱਖਦੇ, ਮਗਰ ਅੱਜ ਦੀ ਕਹਾਣੀ ਦੇ ਵਿੱਚ ਇੱਕ ਧੀ ਰਾਣੀ ਦੀ ਕਹਾਣੀ ਇਸ ਪ੍ਰਕਾਰ ਹੈ ਕਿ ਉਸਨੇ ਆਪਣੇ ਪਿੰਡ ਦੇ ਵਿੱਚੋਂ ਸ਼ੁਰੂਆਤ ਕੀਤੀ, ਇੱਕ ਸੋਚ ਰੱਖੀ ਬਚਪਨ ਦੇ ਵਿੱਚ ਕਿ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਚੰਗੀ ਕਾਮਯਾਬ ਹਾਸਿਲ ਹੋਵਾਂਗੀ। ਮਗਰ ਉਸ ਤੋਂ ਬਾਅਦ ਜਿਹੜਾ ਸਿਲਸਿਲਾ ਹੈ ਉਹ ਸ਼ੁਰੂ ਹੁੰਦਾ ਹੈ। ਪਿੰਡ ਤੋਂ ਉੱਠ ਕੇ ਧੀ ਰਾਣੀ ਸ਼ਹਿਰ 'ਚ ਆ ਕੇ ਪ੍ਰੈਕਟਿਸ ਕਰਦੀ ਹੈ ਆਪਣੀ ਗੇਮ ਨੂੰ ਲੈ ਕੇ। ਗੇਮ ਵੀ ਐਸੀ ਜੋ ਕਿ ਤੁਸੀਂ ਕਦੇ-ਕਦੇ ਸੁਣੀ ਹੋਵੇਗੀ ਜਾਂ ਕਦੀ ਸੁਣੀ ਵੀ ਨਹੀਂ ਹੋਵੇਗੀ, ਕਿਉਂਕਿ ਜੇਕਰ ਤੁਸੀਂ ਸੁਲਤਾਨ ਫਿਲਮ ਦੇਖੀ ਹੈ ਤਾਂ ਉਸ ਫਿਲਮ ਦੇ ਵਿੱਚ ਇੱਕ MMA game ਹੈ, ਉਸ MMA game ਦਾ ਜ਼ਿਕਰ ਕਰ ਰਹੇ ਹਾਂ। ਤੇ ਧੀ ਰਾਣੀ ਦੀ ਸ਼ੁਰੂਆਤ ਹੁੰਦੀ ਹੈ MMA ਦੀ ਗੇਮ ਤੋਂ, ਤਾਂ ਅੱਜ ਧੀ ਰਾਣੀ ਇੰਟਰਨੈਸ਼ਨਲ ਜਿਹੜੇ ਆ ਕਈ ਅਵਾਰਡ ਹਾਸਲ ਕਰਕੇ ਆਪਣੇ ਪਿੰਡ ਦਾ, ਆਪਣੇ ਪਰਿਵਾਰ ਦਾ ਜਿਹੜਾ ਨਾਮ ਹੈ ਉਹ ਰੋਸ਼ਨ ਕਰ ਰਹੀ ਹੈ। ਸੋ ਸਾਡੇ ਨਾਲ ਹਰਪ੍ਰੀਤ ਕੌਰ ਮੌਜੂਦ ਹੈ। ਮੈਮ, ਪਹਿਲਾਂ ਤਾਂ ਤੁਹਾਡਾ ਸਵਾਗਤ ਕਰਦੇ ਹਾਂ ਜੀ।
Thank you.
ਪਹਿਲਾਂ ਤੇ ਜੀ MMA game ਦਾ ਜ਼ਿਕਰ ਕਰ ਰਹੇ ਹਾਂ, ਇਹ ਗੇਮ ਹੈ ਕੀ, ਇਸ ਬਾਰੇ ਥੋੜਾ ਦੱਸੋ।
ਇਹ ਕਈਆਂ ਸਾਰੀਆਂ ਗੇਮਾਂ ਨੂੰ ਰਲਾ ਕੇ ਜਿਹੜੀ ਆ MMA game ਬਣੀ ਆ। ਇਹ ਕਾਫੀ ਜ਼ਿਆਦਾ ਡਿਫੀਕਲਟ ਆ ਬਾਕੀ ਗੇਮਾਂ ਨਾਲੋਂ, ਕਿਉਂਕਿ ਜੇ ਇੱਥੇ ਤੇ ਸਭ ਤੋਂ ਵੱਡੀ ਗੱਲ ਵੀ ਪਹਿਲਾਂ ਤਾਂ ਪੰਜਾਬ 'ਚ ਕੋਈ ਕੋਚ ਹੀ ਨਹੀਂ ਲੱਭਦਾ ਇਸ ਚੀਜ਼ ਨੂੰ ਕਰਾਉਣ ਬਾਰੇ, ਕਿਉਂਕਿ ਇਹ ਕਈ ਸਾਰੀਆਂ ਗੇਮਾਂ ਤੋਂ ਰਲਾ ਕੇ ਬਣੀ ਆ, ਜਿੱਦਾਂ boxing, kick boxing, wrestling, BJJ, ਸਾਰੀਆਂ ਗੇਮਾਂ ਨੂੰ ਲਾ ਕੇ ਬਣੀ ਆ। ਜੇ ਆਪਾਂ ਵੱਖ-ਵੱਖ ਕੋਚ ਕੋਲ ਟ੍ਰੇਨਿੰਗ ਕਰਨ ਜਾਂਦੇ, ਫਿਰ ਉਹ ਕਹਿਣਗੇ ਜੇ ਬਾਕਸਿੰਗ ਆ ਤਾਂ ਫਿਰ ਬਾਕਸਿੰਗ ਹੀ ਕਰੋ, ਆਪਾਂ ਮਿਕਸ ਮਾਰਸ਼ਲ ਆਰਟ ਨਹੀਂ ਤੁਹਾਨੂੰ ਕਰਵਾ ਸਕਦੇ, ਜਾਂ ਤੁਸੀਂ ਸਾਡੇ ਕੋਲ ਬਾਕਸਿੰਗ ਸਿੱਖ ਕੇ ਤੇ ਮਿਕਸ ਮਾਰਸ਼ਲ ਆਰਟ ਦੀ ਗੇਮ ਕਰਨ ਵਾਸਤੇ ਚਲੇ ਜਾਓ। ਇਹ ਸਾਰੇ ਕਈ ਗੇਮਾਂ ਤੋਂ ਰਲਾ ਕੇ ਬਣੀ ਦੀ ਆ, ਇਸ ਕਰਕੇ ਇਹ ਕਾਫੀ ਜ਼ਿਆਦਾ ਟਫ ਵੀ ਆ ਤੇ ਇਹਦੀ ਟ੍ਰੇਨਿੰਗ ਵੀ ਕਾਫੀ ਟਫ ਆ। ਜਿਸ ਤਰ੍ਹਾਂ 3 ਘੰਟੇ ਸਵੇਰੇ ਲਾ ਲਓ, 3 ਘੰਟੇ ਸ਼ਾਮ ਨੂੰ ਲਾ ਲਓ, 6 ਘੰਟੇ ਟ੍ਰੇਨਿੰਗ ਕਰਨੀ ਪੈਂਦੀ ਇੱਕ ਦਿਨ 'ਚ।
ਜੀ, ਤੁਹਾਡੀ ਸ਼ੁਰੂਆਤ ਦੀ ਗੱਲ ਕਰੀਏ ਤਾਂ ਸ਼ੁਰੂਆਤ ਕਦੋਂ ਹੁੰਦੀ ਹੈ? ਕਿਉਂਕਿ ਇਸ ਤਰ੍ਹਾਂ ਦੀ ਗੇਮ ਦੇ ਵਿੱਚ ਕਾਮਯਾਬੀ ਹਾਸਲ ਕਰਨੀ, ਤੁਸੀਂ ਬਾਹਰ ਵੀ ਖੇਡ ਕੇ ਆਏ ਹੋ, ਕਿੰਨਾ ਕੁ ਸਮਾਂ ਲੱਗ ਗਿਆ, ਕਿੰਨੇ ਸਾਲ ਲੱਗ ਗਏ ਇਸ ਗੇਮ ਨੂੰ ਲੈ ਕੇ?
ਮੈਂ 6ਵੀਂ ਕਲਾਸ ਦੇ ਵਿੱਚ ਸੀ, ਸਕੂਲ ਵਿੱਚ ਕਰਾਟੇ, ਗੌਰਮੈਂਟ ਸਕੂਲਾਂ 'ਚ ਕਰਾਟੇ ਆਉਂਦੇ ਆ ਨਾ, ਕਰਾਟੇ ਸੈਲਫ ਡਿਫੈਂਸ ਵਾਸਤੇ, ਸੈਲਫ ਡਿਫੈਂਸ ਵਾਸਤੇ ਕਰਾਟੇ ਆਏ ਦੇ ਸੀ। 2012 ਦੇ ਵਿੱਚ ਤੋਂ ਮੈਂ ਆਪਣੀ ਜਿਹੜੀ ਗੇਮ ਦੀ ਜਰਨੀ ਆ ਉਹ ਸਟਾਰਟ ਕੀਤੀ 2012 ਦੇ ਵਿੱਚ, ਆਪਣੇ ਪਿੰਡ ਤੋਂ, ਸਕੂਲ ਤੋਂ। ਉੱਥੇ ਸੈਲਫ ਡਿਫੈਂਸ ਦੀਆਂ ਕਲਾਸਾਂ ਵਾਸਤੇ ਆਉਂਦੇ ਹੁੰਦੇ ਸੀ ਕਰਾਟੇ। ਮੈਂ ਕਰਾਟੇ ਗੇਮ ਸਟਾਰਟ ਕੀਤੀ, ਮੈਂ ਕਰਾਟੇ ਗੇਮ ਸੈਲਫ ਡਿਫੈਂਸ ਤੋਂ ਸ਼ੁਰੂ ਕੀਤੀ, ਫਿਰ ਉਸ ਤੋਂ ਹੌਲੀ ਹੌਲੀ ਉਹਨੂੰ ਪ੍ਰੋਫੈਸ਼ਨਲੀ ਬਣਾ ਲਿਆ। ਫਿਰ ਜਦੋਂ ਲੋਕੀ ਮੈਂ ਮੈਡਲ ਜਿੱਤ ਕੇ ਆਈ, ਮੈਨੂੰ ਬੜਾ ਵਧੀਆ ਲੱਗਾ ਵੀ ਮੈਂ ਮੈਡਲ ਜਿੱਤ ਕੇ ਆਈ ਹਾਂ। ਮੈਨੂੰ ਕੋਈ ਪਹਿਲੇ ਆਸ ਹੀ ਨਹੀਂ ਹੈਗੀ ਕਿ ਗੇਮ ਹੁੰਦੀ ਕੀ ਆ, ਮੈਨੂੰ ਪਤਾ ਵੀ ਨਹੀਂ। ਫਿਰ ਜਦੋਂ ਮੈਂ ਖੇਲਣ ਗਈ, ਮੈਨੂੰ ਬੜਾ ਵਧੀਆ ਲੱਗਾ। ਫਿਰ ਮੈਂ ਬੈਕ ਟੂ ਬੈਕ ਕੰਪੀਟੀਸ਼ਨ ਖੇਲੇ ਕਰਾਟਿਆਂ ਦੇ। ਮੈਂ ਸਕੂਲ ਦੇ ਵਿੱਚ 5 ਵਾਰੀ ਨੈਸ਼ਨਲ ਚੈਂਪੀਅਨ ਆ, ਮੇਰੇ ਨਾਲ ਮੇਰਾ ਬ੍ਰਦਰ ਵੀ ਆ। ਫਿਰ ਪਲੱਸ 2 ਤੱਕ ਮੈਂ ਕਾਫੀ ਟਾਈਮ ਤੱਕ ਸਕੂਲ ਵਿੱਚ ਚੈਂਪੀਅਨ ਰਹੀ। ਫਿਰ ਉਸ ਤੋਂ ਬਾਅਦ ਮੈਂ ਯੂਨੀਵਰਸਿਟੀ ਵਿੱਚ ਆ ਕੇ ਯੂਨੀਵਰਸਿਟੀ ਵਿੱਚ ਚੈਂਪੀਅਨ ਆ 2 ਵਾਰੀ, ਫਿਰ ਖੇਲੋ ਇੰਡੀਆ ਦੇ ਵਿੱਚ ਚੈਂਪੀਅਨ ਆ। ਮੈਨੂੰ ਬੜਾ ਵਧੀਆ ਲੱਗਦਾ ਵੀ ਯਾਰ ਹੁਣ ਮੇਰੇ ਵੀ ਨਾਮ ਦੇ ਪਿੱਛੇ ਚੈਂਪੀਅਨ ਲੱਗਣ ਡਿਆ ਪਿਆ, ਜਾਂ ਮੈਂ ਇੱਕ ਚੰਗਾ ਐਥਲੀਟ ਬਣ ਗਿਆ, ਮੇਰੇ ਨਾਮ ਤੋਂ ਪਹਿਚਾਣ ਬਣ ਗਈ, ਜਾਂ ਮੇਰੀ ਖੇਡ ਤੋਂ ਇੱਕ ਨਾ ਨਾਮ ਤੇ ਹਰ ਕੋਈ ਦੇ ਦਿੰਦਾ, ਪਰ ਜਦੋਂ ਕਹਿੰਦਾ ਨਾ ਉਹ ਕਰਾਟੇ ਵਾਲੇ ਬੱਚੇ ਜਾਣਦੇ, ਸਕੂਲ ਦੇ ਵਿੱਚ ਇੱਕ ਦਹਿਸ਼ਤ ਜਿਹੀ ਬਣ ਗਈ, ਪਿੰਡਾਂ ਵਿੱਚ ਕਹਦੀ ਨਾ ਉਹ ਕਰਾਟੇ ਵਾਲੇ ਬੱਚੇ ਜਾਣਦੇ, ਉਹ ਕਰਾਟੇ ਵਾਲੇ, ਜਾਂ ਕੋਈ ਵੀ ਸ਼ਰਾਰਤ ਹੋਣੀ ਨਾ ਕਲਾਸ ਵਿੱਚ ਤੇ ਮੈਮ ਨੇ ਕਹਿਣਾ ਕਰਾਟੇ ਵਾਲੇ ਬੱਚਿਆਂ ਨੇ ਕੀਤੀ ਹੋਣੀ, ਉਹਨਾਂ ਨੂੰ ਪੁੱਛ ਲਓ।
ਕਰਾਟੇ ਵਾਲੇ ਬੱਚੇ ਤੋਂ ਖਾਸ ਤੌਰ ਤੇ ਡਰਦੇ ਹੁੰਦੇ ਲੋਕ।
ਹਾਂਜੀ, ਇਸੇ ਕਰਕੇ ਕਹਿੰਦੇ ਤੇ ਕਰਾਟੇ ਵਾਲੇ ਬੱਚਿਆਂ ਨੇ ਕੋਈ ਨਾ ਕੋਈ ਕੰਮ ਕੀਤਾ ਹੋਣਾ ਸਕੂਲ ਦੇ ਵਿੱਚ। ਜਾਂ ਕੁਛ ਵੀ।
ਇੱਕ ਪਿੰਡ ਤੋਂ ਉੱਠ ਕੇ ਸ਼ਹਿਰ ਦੇ ਵਿੱਚ ਆਉਣਾ, ਸ਼ਹਿਰ ਤੋਂ ਉੱਠ ਕੇ ਇੱਕ ਬਾਹਰ ਖੇਡਣ ਜਾਣਾ, ਕਾਮਯਾਬੀ ਹਾਸਲ ਹੋਣੀ, ਕਿੰਨਾ ਕੁ ਔਖਾ ਹੁੰਦਾ ਪਿੰਡ ਤੋਂ ਉੱਠ ਕੇ ਬਾਹਰ?
ਔਖਾ ਤੇ ਬਹੁਤ ਹੁੰਦਾ ਵਾ, ਜੇ ਆਪਾਂ ਸ਼ਬਦਾਂ ਦੇ ਵਿੱਚ ਬਿਆਨ ਤੇ ਨਹੀਂ ਕਰ ਸਕਦੇ, ਕਿਉਂਕਿ ਬੜਾ ਕੁਝ ਸੈਕਰੀਫਾਈਸ ਕਰਨਾ ਪੈਂਦਾ ਵਾ, ਬੜਾ ਕੁਝ ਵੇਖਣਾ ਪੈਂਦਾ ਵਾ ਘਰ ਤੋਂ ਨਿਕਲਣ ਲੱਗਿਆ ਵੀ ਕਿਹੜੀ ਚੀਜ਼ ਮੇਰੇ ਕੋਲ ਹੈ, ਕਿਹੜੀ ਚੀਜ਼ ਨਹੀਂ। ਕਈ ਵਾਰੀ ਤਾਂ ਪੈਸੇ ਵੀ ਨਹੀਂ ਹੁੰਦੇ ਇਨਸਾਨ ਕੋਲ ਵੀ ਸ਼ਹਿਰ ਵਾਸਤੇ ਕਿਰਾਇਆ ਕੱਢਣਾ ਬੜਾ ਮੁਸ਼ਕਿਲ ਹੁੰਦਾ, ਕਿਉਂਕਿ ਮੇਰੇ ਫਾਦਰ ਮਜ਼ਦੂਰੀ ਕਰਦੇ ਆ। ਫਿਰ ਇਹੋ ਜਿਹੇ ਘਰਾਂ ਦੇ ਵਿੱਚ ਪੜ੍ਹਾਈ ਦਾ ਖਰਚਾ ਚੁੱਕਣ ਜਾਂ ਅੱਜ ਦੇ ਟਾਈਮ ਦੇ ਵਿੱਚ ਕਿਰਾਏ ਚੁੱਕਣ ਜਾਂ ਗੇਮ ਦਾ, ਤਿੰਨੇ ਚੀਜ਼ਾਂ ਦਾ ਖਰਚਾ ਚੁੱਕਣਾ ਬੜਾ ਮੁਸ਼ਕਿਲ ਆ। ਫਿਰ ਅਸੀਂ ਤਿੰਨ ਭੈਣ ਭਰਾ ਵਾਂ, ਫਿਰ ਇਹਨਾਂ ਤਿੰਨਾਂ ਦੇ ਵਿੱਚ ਖਰਚਾ ਚੁੱਕਣਾ ਬੜਾ ਮੁਸ਼ਕਿਲ ਹੋ ਜਾਂਦਾ। ਸਭ ਤੋਂ ਵੱਡੀ ਅਸੀਂ ਤਾਂ ਦੋਵੇਂ ਭੈਣ ਭਰਾ ਨਾਲ ਗੇਮ ਕਰਦੇ ਆ, ਫਿਰ ਖਰਚਾ ਚੁੱਕਣਾ ਬੜਾ ਮੁਸ਼ਕਿਲ ਹੋ ਜਾਂਦਾ ਸਾਡਾ। ਕਈ ਵਾਰੀ ਤਾਂ ਕੰਪੀਟੀਸ਼ਨ 'ਤੇ ਜਾਣ ਦੇ ਮਤਲਬ ਪੈਸੇ ਵੀ ਨਹੀਂ ਹੁੰਦੇ ਸੀ ਵੀ ਕੰਪੀਟੀਸ਼ਨ ਜਾਣਾ ਵਾ, ਜਿੱਦਾਂ ਕੋਈ ਸਾਹਮਣੇ ਕਾਲ ਕੀਤੀ ਇੱਥੇ ਇੱਥੇ ਕੰਪੀਟੀਸ਼ਨ ਖੇਲਣ ਜਾਣਾ ਵਾ, ਅਤੇ ਉੱਥੇ ਕਰਾਟਿਆਂ ਦੇ ਵਿੱਚ ਪੈਸੇ ਲੱਗਦੇ ਹੁੰਦੇ ਕੰਪੀਟੀਸ਼ਨ ਖੇਲਣ ਦੇ ਪ੍ਰਾਈਵੇਟ, ਅਤੇ ਕਈ ਵਾਰੀ ਪੈਸੇ ਬਣਾਉਣੇ, ਫਿਰ ਕਈ ਵਾਰੀ ਮਨ ਕਰਨਾ ਯਾਰ ਖੇਡਣ 'ਤੇ ਜਾਂਦੇ ਨਹੀਂ, ਨਾਲ ਦਿਆਂ ਨੇ ਖੇਲਣ ਚੱਲ ਜਾਣਾ ਕੰਪੀਟੀਸ਼ਨ 'ਤੇ, ਅਤੇ ਪੈਸੇ ਹੁਣ ਨਾ ਕਰਕੇ ਅਸੀਂ ਦੋਵਾਂ ਭੈਣ ਭਰਾਵਾਂ ਨੇ ਖੇਲਣ ਹੀ ਨਾ ਜਾਣਾ ਕਈ ਕਈ ਕੰਪੀਟੀਸ਼ਨ। ਫਿਰ ਮੈਂ ਕਈ ਵਾਰੀ ਸੋਚਣਾ ਵੀ ਯਾਰ ਕਿੰਨਾ ਮੁਸ਼ਕਿਲ ਆ ਹੈ ਨਾ, ਵੀ ਖੇਲਣ ਵੀ ਨਹੀਂ ਜਾਂਦੇ, ਇੰਨੀ ਮਿਹਨਤ ਵੀ ਕਰਨ ਦੇ ਆ। ਇਹੋ ਜਿਹੇ ਦਿਨ ਹੁੰਦੇ ਸੀ ਜੂਨ ਜੁਲਾਈ ਦੇ, ਅਤੇ ਬਿਨਾਂ ਸ਼ੂਜ਼ ਤੋਂ ਟ੍ਰੇਨਿੰਗ ਕਰਦੇ ਹੁੰਦੇ ਸੀ ਸਕੂਲੇ, ਫਰਸ਼ ਵਾਲੀ ਹੁੰਦੀ ਨਾ ਸਕੂਲਾਂ ਦੇ ਵਿੱਚ, ਗਰਾਊਂਡ ਵੀ ਨਹੀਂ ਹੁੰਦੀ, ਫਰਸ਼ 'ਤੇ ਹੁੰਦੀਆਂ ਟਾਈਲਾਂ ਜਿਹੀਆਂ ਪਈਆਂ ਸੀ, ਬਿਨਾਂ ਸ਼ੂਜ਼ ਤੋਂ ਉੱਥੇ ਟ੍ਰੇਨਿੰਗ ਕਰਨੀ। ਕਈ ਕਈ ਵਾਰੀ ਮਨ ਕਰਦਾ ਹੁੰਦਾ ਸੀ ਯਾਰ ਵੀ ਇੰਨੀ ਟ੍ਰੇਨਿੰਗ ਵੀ ਕਰਨ ਦੇ ਆ, ਇੰਨੀ ਗਰਮੀ 'ਚ ਘਰੋਂ ਆਉਣ ਵੀ ਡੇ ਆ, ਫਿਰ ਜੇ ਖੇਡਣ ਹੀ ਨਹੀਂ ਜਾਣਾ ਤਾਂ ਫਿਰ ਇਸ ਚੀਜ਼ ਦਾ ਫਾਇਦਾ ਕੀ ਆ, ਵੀ ਕੰਪੀਟੀਸ਼ਨ ਖੇਡਣ ਹੀ ਨਹੀਂ ਜਾਣਾ ਫਿਰ ਟ੍ਰੇਨਿੰਗ ਕਾਹਦੇ ਵਾਸਤੇ ਕਰਨੀ। ਕਈ ਵਾਰੀ ਮੇਰਾ ਮਨ ਕਰਦਾ ਹੁੰਦਾ ਵੀ ਮੈਂ ਛੱਡਦਾ ਅਤੇ ਮੇਰਾ ਬ੍ਰਦਰ ਕਰਦਾ ਰਹੂਗਾ, ਪਰ ਫਿਰ ਵਿੱਚੋਂ ਵਿੱਚ ਕਈ ਵਾਰੀ ਸੋਚਦੀ ਯਾਰ ਸ਼ੁਰੂ ਤਾਂ ਹੁਣ ਕਰ ਲਿਆ, ਫਿਰ ਬੜਾ ਕੁਛ ਆਉਣਾ ਹੀ ਹੈਗਾ ਜ਼ਿੰਦਗੀ ਦੇ ਵਿੱਚ। ਆਪਾਂ ਜਿੱਦਾਂ ਮੋਟੀਵੇਸ਼ਨ ਮੂਵੀਜ਼ ਵੇਖਦੇ ਹਾਂ ਹੈ ਨਾ, ਉਹਨਾਂ ਤੋਂ ਕਈ ਵਾਰੀ ਮੋਟੀਵੇਟ ਲੈਂਦੀ ਹੁੰਦੀ ਵੀ ਨਹੀਂ ਯਾਰ ਉਹਨਾਂ ਨੇ ਵੀ ਬੜਾ ਸੰਘਰਸ਼ ਕੀਤਾ ਆਪਣੀ ਲਾਈਫ ਦੇ ਵਿੱਚ, ਹਰ ਕਿਸੇ ਨੂੰ ਬੜਾ ਮੁਸ਼ਕਿਲ ਕਰਨਾ ਪੈਂਦਾ ਵਾ। ਫਿਰ ਹੁਣ ਆਪਾਂ ਕਹਿ ਦਿੰਦੇ ਨਾ ਵੀ ਜਿਹੜਾ ਚੈਂਪੀਅਨ ਹੁੰਦਾ ਵਾ ਜਾਂ ਕਹਿ ਦਈਏ ਵੀ ਜਿਹਨੇ ਨਿਕਲਣਾ ਹੋਵੇ ਚੰਗਾ ਬੰਦਾ ਹੁੰਦਾ, ਉਹਦੀ ਜ਼ਿੰਦਗੀ 'ਚ ਕਠਿਨਾਈਆਂ ਜ਼ਿਆਦੀਆਂ ਆਉਂਦੀਆਂ, ਵੀ ਰੱਬ ਉਹਦਾ ਸਬਰ ਪਰਖਦਾ ਵਾ। ਫਿਰ ਇਸ ਕਰਕੇ ਕਠਿਨਾਈਆਂ ਦਾ ਸਾਹਮਣਾ ਕਰਨਾ ਪਿਆ ਅਤੇ ਮੈਂ ਇਹਨੂੰ ਛੱਡਿਆ ਹੀ ਨਹੀਂ।
ਤੇ ਮੁਸ਼ਕਲਾਵਾਂ ਤਾਂ ਬਹੁਤ ਆਈਆਂ ਹੋਣਗੀਆਂ, ਮਗਰ ਪਰਿਵਾਰ ਕਿਸ ਤਰ੍ਹਾਂ ਦਾ ਸਹਿਯੋਗ ਕਰਦਾ ਸੀ? ਕਿਉਂਕਿ ਉਹਨਾਂ ਦੀਆਂ ਵੀ ਅੱਖਾਂ ਭਰਦੀਆਂ ਹੋਣਗੀਆਂ ਜਦੋਂ ਬੱਚਾ ਇੰਨੀ ਮਿਹਨਤ ਕਰਦੇ ਹੋਵੇ, ਗੇਮ ਤੋਂ ਵਾਂਝਾ ਰਹਿ ਜਾਏ ਇੱਕ ਪੈਸਿਆਂ ਕਰਕੇ। ਇਹ ਮੁਸ਼ਕਲਾਵਾਂ ਆਈਆਂ ਖਾਸ ਤੌਰ ਤੇ ਫਾਈਨੈਂਸ਼ੀਅਲੀ?
ਫਾਈਨੈਂਸ਼ੀਅਲ 'ਤੇ ਕਾਫੀ ਪ੍ਰੋਬਲਮ ਆਈਆਂ ਕਿਉਂਕਿ ਮੇਰੇ ਫਾਦਰ ਤਾਂ ਮਜ਼ਦੂਰ ਸੀ ਅਤੇ ਫੀਸਾਂ ਕਾਫੀ ਜ਼ਿਆਦੀਆਂ ਹੁੰਦੀਆਂ ਸੀ। ਕਈ ਵਾਰੀ ਮੇਰੇ ਪੇਰੈਂਟਸ ਨੇ ਮਤਲਬ ਕਿਸੇ ਕੋਲ ਜਾਂ ਫੀਸ ਮੰਗਣ ਵਾਸਤੇ ਜਾਣਾ ਜਾਂ ਕਿਸੇ ਨੇ ਦੇਣਾ, ਕਿਸੇ ਨੇ ਪੈਸੇ ਬਣਾ ਦੇਣੇ, ਉਹਨਾਂ ਨੂੰ ਇਹ ਹੁੰਦਾ ਵੀ ਪਤਾ ਨਹੀਂ ਇਹਨਾਂ ਨੇ ਵਾਪਸ ਕਰਨੇ ਵੀ ਹੈ ਕਿ ਨਹੀਂ, ਜੇ ਇਹਨਾਂ ਨੂੰ ਦੇ ਤੇ ਇਹ ਵਾਪਸ ਕਿੱਥੋਂ ਕਰਨਗੇ।
ਉਹ ਵੀ ਦਿਨ ਦੇਖੇ ਆ।
ਉਹ ਵੀ ਦਿਨ ਦੇਖਣੇ ਪਏ ਸੀ, ਪਰ ਬੜੀਆਂ ਚੀਜ਼ਾਂ ਦਾ ਸਾਹਮਣਾ ਕਰਕੇ ਪੇਰੈਂਟਸ ਨੇ ਫਿਰ ਵੀ ਇੱਥੋਂ ਤੱਕ ਪਹੁੰਚਾ ਤਾ। ਬੜੀ ਮਤਲਬ ਪ੍ਰਾਊਡ ਫੀਲ ਹੁੰਦਾ ਵੀ ਯਾਰ ਪੇਰੈਂਟਸ ਨੇ ਇੰਨੀ ਸਪੋਰਟ ਕੀਤੀ ਅਤੇ ਬ੍ਰਦਰ ਨੇ ਇੰਨਾ ਸਾਥ ਦਿੱਤਾ ਅਤੇ ਇੱਥੋਂ ਤੱਕ ਪੁੱਜ ਗਏ।
ਅੱਜ ਜਦੋਂ ਘਰ ਜਾਂਦੇ ਹੋਵੋਗੇ, ਕਾਮਯਾਬੀ ਹਾਸਲ ਹੈ, ਹੱਥ ਦੇ ਵਿੱਚ ਹੈ ਕਾਮਯਾਬੀ, ਤੇ ਹੁਣ ਪ੍ਰਾਊਡ ਫੀਲ ਕਰਦੇ ਆ ਘਰ ਦੇ ਜਦੋਂ ਜਾਂਦੇ ਆ, ਧੀ ਰਾਣੀ ਦਾ ਮਾਣ ਕਰਦੇ?
ਹਾਂ, ਕਾਫੀ ਜ਼ਿਆਦਾ ਪ੍ਰਾਊਡ ਫੀਲ ਹੁੰਦਾ ਉਹਨਾਂ ਨੂੰ ਵੀ। ਇੱਕ ਵਾਰੀ ਨਾ ਮੈਂ ਬਾਹਰੋਂ ਖੇਲ ਕੇ ਆਈ ਸੀ ਤੇ ਘਰਾਂ ਦੇ ਵਿੱਚ ਨਿਊਜ਼ਪੇਪਰ ਨਹੀਂ ਹੁੰਦਾ ਆਂਦਾ। ਮੇਰੀ ਮਦਰ ਨਾ ਕਿਸੇ ਦੇ ਘਰੋਂ ਨਿਊਜ਼ਪੇਪਰ ਲੈਣ ਗਈ ਤੇ ਨਾ ਉਹਨਾਂ ਨੇ ਨਾ ਤਿੰਨ ਚੱਕਰ ਲਵਾਏ ਘਰੇ ਵੀ ਅੱਜ ਨਹੀਂ, ਸ਼ਾਮਾਂ ਲੈ ਜਿਓ, ਅਜੇ ਅਸੀਂ ਪੜ੍ਹਨੀ ਆ, ਅਜੇ ਅਸੀਂ ਆਹ ਕਰਨਾ। ਉਹ ਚੀਜ਼ ਮੈਨੂੰ ਅੱਜ ਵੀ ਚੇਤਾ ਵਾ ਵੀ ਮੇਰੀ ਮੰਮੀ ਨਾ ਇੱਕ ਨਿਊਜ਼ਪੇਪਰ 'ਤੇ ਮੇਰੀ ਫੋਟੋ ਆਈ ਦੀ ਸੀ ਤੇ ਉਹਨਾਂ ਘਰੇ ਨਿਊਜ਼ਪੇਪਰ ਦੀ ਫੋਟੋ ਵੇਖਣ ਗਈ। ਤੇ ਅੱਜ ਜਦੋਂ ਮੈਂ ਸੁਨੀਲ ਸ਼ੈਟੀ ਦੇ ਨਾਲ ਫੋਟੋ ਜਾਂ ਵੱਡੇ ਮੈਂ ਰਿਤੂ ਫੋਗਾਟ ਹੋ ਗਈ, ਨੀਰਜ ਗੋਇਲ ਹੋ ਗਿਆ, ਇਹਨਾਂ ਵਰਗੇ ਐਥਲੀਟ ਨੂੰ ਜਾਂ ਵੱਡੇ ਸੈਲੀਬ੍ਰਿਟੀ ਨੂੰ ਮਿਲੀ ਆ ਤੇ ਜਦੋਂ ਮੈਂ ਫੋਟੋ ਦਿਖਾਣੀ ਨਾ, ਮੇਰੀ ਮੰਮੀ ਨੂੰ ਬਲੀਵ ਹੀ ਨਹੀਂ ਹੁੰਦਾ ਵੀ ਮੈਂ ਐਡੀ ਦੂਰ ਤੱਕ ਤੇ ਇੰਨਾ ਐਵੇਂ ਦਿਆਂ ਨੂੰ ਮਿਲ ਕੇ ਆਈ ਹਾਂ।
ਤੇ ਪਿੰਡ ਵਾਲਿਆਂ ਨੂੰ ਯਕੀਨ ਹੁੰਦਾ ਜਿਹੜੇ ਪਿੰਡ ਵਾਲੇ, ਕਿਉਂਕਿ ਕਈ ਇਸ ਤਰ੍ਹਾਂ ਦੇ ਹੁੰਦੇ ਜਿਹੜੇ ਤਾਨੇ ਮਾਰਦੇ ਹੁੰਦੇ ਆ, ਕਈ ਹੁੰਦੇ ਆ ਸਪੋਰਟਿਵ, ਪਰ ਪਿੰਡ ਦੇ ਕੀ ਹਾਲਾਤ ਹੋਣ, ਇਹ ਵੀ ਦੱਸੋ, ਜ਼ਿਕਰ ਕਰੋ ਕਿ ਕਿਹੜਾ ਪਿੰਡ ਆ ਤੇ ਪਿੰਡ ਦੇ ਵਿੱਚ ਕਿਸ ਤਰ੍ਹਾਂ ਦੀ ਸਪੋਰਟ ਹੈ ਤੁਹਾਨੂੰ?
ਮੇਰਾ ਪਿੰਡ ਨਾ ਅੰਮ੍ਰਿਤਸਰ ਤੋਂ ਕਾਫੀ ਦੂਰ ਮਤਲਬ ਪੈ ਜਾਂਦਾ ਵਾ ਤੇ ਸਾਂਗਣਾ ਪਿੰਡ ਆ ਮੇਰਾ। ਪੜ੍ਹੇ ਲਿਖੇ ਹੋਣ ਦੇ ਬਾਵਜੂਦ ਵੀ ਮੈਂ ਕਹਿ ਲਓ ਵੀ ਪੜ੍ਹੇ ਲਿਖੇ ਅਨਪੜ੍ਹ ਆ। ਲੋਕੀ ਇਹਨਾਂ ਸਪੋਰਟ ਨਹੀਂ ਕਰਦੇ, ਖਾਸ ਕਰਕੇ ਇੱਕ ਕੁੜੀ ਨੂੰ। ਹਰ ਕਿਸੇ ਨੂੰ ਲੱਗਦਾ ਵੀ ਟਾਈਮ ਪਾਸ ਕਰਨ ਵਾਸਤੇ ਜਾਂਦੀ ਆ, ਸਵੇਰੇ ਚੱਲ ਜਾਂਦੀ ਆ ਤੇ ਸ਼ਾਮਾਂ ਨੂੰ ਆ ਜਾਂਦੀ ਆ ਮੂੰਹ ਚੁੱਕ ਕੇ। ਲੋਕੀ ਇਹ ਨਹੀਂ ਕਹਿੰਦੇ ਵੀ ਤੁਰੀ ਜਾਂਦੀ, ਲੋਕ ਕਹਿੰਦੇ ਮੂੰਹ ਚੁੱਕ ਕੇ ਸਵੇਰੇ ਤੁਰ ਪੈਂਦੀ ਤੇ ਮੂੰਹ ਚੁੱਕ ਕੇ ਸ਼ਾਮਾਂ ਨੂੰ ਆ ਜਾਂਦੀ ਆ। ਪਰ ਬੜਾ ਕੁਝ ਸੈਕਰੀਫਾਈਸ ਕੀਤਾ ਵੀ ਲੋਕੀ ਗੱਲਾਂ ਵੀ ਕਰਦੇ ਪਰ ਉਹਨਾਂ ਨੂੰ ਇਗਨੋਰ ਕਰਕੇ ਅੱਗੇ ਤੁਰਨਾ ਤੁਰੇ। ਵੀ ਇਹ ਮੇਰੇ ਦਾਦਾ ਜੀ ਕਹਿੰਦੇ ਹੁੰਦੇ ਵੀ ਹਾਥੀ ਜਿਹੜਾ ਵਾ ਲੰਘਦਾ ਹੀ ਜਾਂਦਾ ਵਾ ਤੇ ਕੁੱਤੇ ਭੌਂਕਦੇ ਹੀ ਰਹਿੰਦੇ ਆ, ਉਹਨਾਂ ਵੱਲ ਧਿਆਨ ਨਹੀਂ ਦੇਣਾ, ਤੁਸੀਂ ਆਪਣੇ ਵੱਲ, ਆਪਣੇ ਕਰੀਅਰ ਤੇ ਆਪਣੇ ਗੋਲ ਵੱਲ ਧਿਆਨ ਦਿਓ। ਜੇ ਤੁਸੀਂ ਉਹਨਾਂ ਵੱਲ ਵੇਖੋਗੇ ਫਿਰ ਤੇ ਤੁਸੀਂ ਆਪਣਾ ਟਾਈਮ ਖਰਾਬ ਕਰਨ ਦੇ ਹੋ। ਜਿੱਥੇ ਤੁਸੀਂ 5 ਮਿੰਟ 'ਚ ਪਹੁੰਚਣਾ, ਜੇ ਆਪਾਂ ਉਹਨਾਂ ਨਾਲ ਲੜਨ ਲੱਗ ਪਏ ਤਾਂ ਆਪਾਂ 7 ਮਿੰਟ 'ਚ ਪਹੁੰਚਾਂਗੇ। ਉਹਨਾਂ ਦਾ ਤੇ ਕੋਈ ਕੁਛ ਗਿਆ ਨਹੀਂ, ਕਿਉਂਕਿ ਉਹ ਤੇ ਵਿਹਲੇ, ਉਹਨਾਂ ਨੇ ਤੇ ਗੱਲਾਂ ਕਰਨੀਆਂ ਹੀ ਕਰਨੀਆਂ, ਟਾਈਮ ਤੇ ਆਪਣਾ ਖਰਾਬ ਹੋਇਆ। ਇਸ ਕਰਕੇ ਮੈਂ ਆਪਣੇ ਗੋਲ ਵੱਲ ਜਿਹੜਾ ਵਾ ਨਾ ਉਹ ਫੋਕਸ ਕਰਦੀ ਹਾਂ। ਜਿਹੜੇ ਲੋਕੀ ਗੱਲਾਂ ਕਰਦੇ ਆ ਨਾ, ਮੈਂ ਉਹਨਾਂ ਨੂੰ ਕਰਨ ਦਿੰਦੀ ਹਾਂ। ਕੱਲ੍ਹ ਨੂੰ ਮੈਂ ਜਦੋਂ ਅੱਜ ਜਿੱਦਾਂ ਮੇਰੇ ਕੋਲ ਇੰਟਰਨੈਸ਼ਨਲ ਮੈਡਲ ਆ ਜਾਂ ਮੈਂ ਬਾਹਰ ਇੰਡੀਆ ਦੇ ਬਾਹਰ ਜਾ ਕੇ ਖੇਲੀ ਸੀ, ਮੈਂ ਉੱਥੇ ਫਲੈਗ ਫੜਿਆ ਸੀ, ਹੈ ਨਾ, ਉਦੋਂ ਮੈਨੂੰ ਬੜਾ ਪ੍ਰਾਊਡ ਫੀਲ ਹੋਇਆ ਵੀ ਜਿਹੜੇ ਗੱਲਾਂ ਕਰਦੇ ਉਹਨਾਂ ਨੂੰ ਹੁਣ ਪਤਾ ਲੱਗਾ ਮੈਂ ਕਿ ਕਿੰਨੀ ਦੂਰ ਤੱਕ ਜਾ ਕੇ ਖੇਲੀ ਆ।
ਉਹ ਜਿਹੜੇ ਮਿਹਣੇ ਹੁੰਦੇ ਆ, ਕਈ ਲੋਕ ਇਸ ਤਰ੍ਹਾਂ ਦੇ ਜਿਨ੍ਹਾਂ ਨੂੰ ਮਿਹਣੇ ਪੈਂਦੇ ਹੋਣ, ਹਿੰਮਤ ਹਾਰ ਜਾਂਦੇ ਉਹ ਮਿਹਣਿਆਂ ਦੇ ਨਾਲ। ਤੁਹਾਨੂੰ ਇੰਨੀ ਹਿੰਮਤ ਕਿੱਦਾਂ ਮਿਲਦੀ ਹੈ ਕਿ ਉਹਨਾਂ ਮਿਹਣਿਆਂ ਤੋਂ ਨਿਕਲ ਕੇ ਕਾਮਯਾਬੀ ਹਾਸਲ ਕਰਨਾ?
ਮੈਂ ਇੱਕ ਵਾਰ ਦੀ ਗੱਲ ਦੱਸਦੀ ਵੀ ਮੈਂ ਵਾਢੀ ਕਰਨ ਡਈ ਸੀ ਆਪਣੇ ਸਕੂਲ ਟਾਈਮ ਦੇ ਵਿੱਚ, ਮੈਂ ਵਾਢੀ ਕਰਦੀ ਪਈ ਸੀ ਤੇ ਕੋਚ ਸਾਹਿਬ ਦਾ ਮੈਨੂੰ ਕਾਲ ਆਇਆ ਵੀ ਹਰਪ੍ਰੀਤ, ਇੱਦਾਂ ਕੰਪੀਟੀਸ਼ਨ ਆ MMA ਦਾ ਤੇ ਖੇਲਣ ਜਾਣਾ ਵਾ। ਤੇ ਨਾ ਮੈਂ ਵਾਢੀ ਕਰਦੀ ਪਈ ਸੀ ਤੇ ਮੇਰੇ ਕੋਲ ਕੋਈ ਮਤਲਬ ਮੈਂ ਆਫ ਟ੍ਰੇਨਿੰਗ ਹਾਂ, ਬਟ ਮੈਂ ਬਿਨਾਂ ਟ੍ਰੇਨਿੰਗ ਤੋਂ ਹੀ ਉੱਥੇ ਜਾ ਕੇ ਖੇਡੀ ਤੇ ਮਤਲਬ ਮੈਂ ਜਿੱਤੀ ਵੀ ਹਾਂ। ਤੇ ਕਹਿੰਦੇ ਨਾ ਵੀ ਜਿਹੜੀ ਭੁੱਖ ਹੁੰਦੀ ਇਨਸਾਨ ਨੂੰ, ਬੰਦੇ ਦਾ ਜਿਹੜਾ ਗਰੀਬ ਬੰਦਾ ਹੁੰਦਾ ਨਾ, ਉਹਦੀ ਮੋਟੀਵੇਸ਼ਨ ਉਹਦੀ ਭੁੱਖ ਹੀ ਹੁੰਦੀ ਆ ਕਿ ਇਹਦੇ ਕੋਲ ਅੱਜ ਜਿਹਦੇ ਕੋਲ ਘੱਟ ਹੋਵੇ ਉਹਨੇ ਸੋਚਣਾ ਯਾਰ ਮੇਰੇ ਕੋਲ ਆਹ ਚੀਜ਼ ਨਹੀਂ ਹੈਗੀ, ਮੇਰੇ ਕੋਲ ਕਰਨਾ ਵਾ। ਇਹ ਕਰਕੇ ਉਹ ਖੁਦ ਹੀ ਮੋਟੀਵੇਟ ਹੁੰਦਾ, ਉਹਦਾ ਪੇਰੈਂਟਸ ਮੋਟੀਵੇਟ ਹੁੰਦੇ ਆ, ਉਹਦੀ ਕਹਿ ਲਓ ਕਿ ਗਰੀਬੀ ਮੋਟੀਵੇਟ ਹੁੰਦੀ ਆ।
ਅੱਖਾਂ ਵੀ ਭਰ ਰਹੀਆਂ।
ਜੀ।
ਸਮਝਦੇ ਹੋ ਕਿ ਜਦੋਂ ਮਿਹਨਤ ਦੇ ਨਾਲ ਮਿਲਦਾ ਤਾਂ ਇਹ ਜਿਹੜੇ ਹੰਝੂ ਉਹ ਵਾਜਿਬ ਨੇ?
ਹਾਂਜੀ, ਰੋਣ ਤੇ ਇਸ ਕਰਕੇ ਆਉਂਦਾ ਯਾਰ, ਮੈਂ ਜੋ ਸੋਚਿਆ ਸੀ ਉਸ ਚੀਜ਼ ਤੱਕ ਮਤਲਬ ਮੈਂ ਪੁੱਜ ਗਈ ਆ, ਵੀ ਬਹੁਤ ਸਾਰਾ ਸਟਰਗਲ ਕੀਤਾ, ਕੰਮ ਵੀ ਬਹੁਤ ਸਾਰਾ ਕੀਤਾ ਆਪਣੇ ਪੇਰੈਂਟਸ ਨਾਲ। ਕਦੀ ਇਹ ਨਹੀਂ ਸੋਚਿਆ ਵੀ ਯਾਰ ਮੈਂ ਖੇਡਣ ਜਾਂਦੀ ਹਾਂ ਤੇ ਮੈਂ ਆਹ ਕੰਮ ਨਹੀਂ ਕਰਨਾ, ਮੈਂ ਉਹ ਕੰਮ ਨਹੀਂ ਕਰਨਾ। ਤੇ ਕਿ ਆਪਣੇ ਪੇਰੈਂਟਸ ਨਾਲ ਆਪਣੇ ਹਰ ਕੋਈ ਕੰਮ 'ਚ ਕੀਤਾ, ਜਿੱਦਾਂ ਵਾਢੀ ਹੋ ਗਿਆ ਜਾਂ ਕੋਈ ਵੀ ਕੰਮ ਹੋ ਗਿਆ, ਵੀ ਇਹ ਨਹੀਂ ਕਿਹਾ ਵੀ ਮੈਂ ਹੁਣ ਖੇਡਣ ਜਾਂਦੀ ਤੇ ਮੈਂ ਆਹ ਕੰਮ ਨਹੀਂ ਕਰਨਾ। ਆਪਣੇ ਪੇਰੈਂਟਸ ਨਾਲ ਸਪੋਰਟ ਮਤਲਬ ਵੀ ਮਿਹਨਤ ਉਨੀ ਕਰਦੀ ਰਹੀ।
ਤੇ ਹੁਣ ਹਰਪ੍ਰੀਤ ਦੇ ਫਿਰ ਸੁਪਨੇ ਕੀ ਆ? ਫਿਊਚਰ 'ਚ ਕੁਝ ਹੋਵੇਗਾ, ਹੋਰ ਕਾਮਯਾਬੀ ਹਾਸਲ ਕਰਨੀ, ਕੋਈ ਗੋਲ ਹੋਵੇਗਾ?
ਹਾਂ, ਮੇਰਾ UFC ਤੱਕ, UFC ਵਿੱਚ ਜਾ ਕੇ ਬੈਲਟ ਜਿੱਤਣ ਦਾ ਮੇਰਾ ਗੋਲ ਆ। ਮੈਂ ਉੱਥੋਂ ਤੱਕ ਪੁੱਜਣਾ ਚਾਹੁੰਦੀ ਹਾਂ, ਕਿਉਂਕਿ ਮੇਰੇ ਕੋਚ ਸਾਹਿਬ ਦਾ ਵੀ ਉਹੀ ਸ਼ੌਂਕ ਸੀ। ਉਹ ਕੁਛ ਉਹਨਾਂ ਨੂੰ ਸਪੋਰਟ ਨਹੀਂ ਹੋਈ ਉਹਨਾਂ ਦੇ ਉਸ ਟਾਈਮ ਦੇ ਵਿੱਚ ਜਦੋਂ ਉਹ ਖੇਡਦੇ ਸੀ, ਬਟ ਇਸ ਟਾਈਮ ਮੈਨੂੰ ਕੋਚ ਸਾਹਿਬ ਸਪੋਰਟ ਕਰਦੇ ਆ ਪੂਰੀ। ਇਹ ਡਾਈਟ ਤੋਂ ਲੈ ਕੇ ਕਈ ਵਾਰੀ ਫਾਈਨੈਂਸ਼ੀਅਲੀ ਪ੍ਰੋਬਲਮ ਵੀ ਹੁੰਦੀਆਂ ਵਾ, ਉਹ ਵੀ ਮੇਰੀਆਂ ਕਈ ਵਾਰੀ ਮਤਲਬ ਉਹ ਪੇ ਕਰਦੇ ਨੇ ਫੀਸਾਂ, ਤੇ ਮੈਨੂੰ ਤੇ ਸਪੋਰਟ ਹੈਗੀ ਆ। ਕੋਚ ਸਾਹਿਬ ਨੂੰ ਚਲੋ ਉਸ ਟਾਈਮ ਕਿਸੇ ਨੇ ਸਪੋਰਟ ਨਹੀਂ ਕੀਤਾ, ਪਰ ਮੈਨੂੰ ਲੱਗਦਾ ਵਾ ਵੀ ਹੁਣ ਮੈਂ ਪਹੁੰਚ ਜਾਵਾਂਗੀ ਉੱਥੋਂ ਤੱਕ ਜੀ।
ਬਿਲਕੁਲ ਜੀ, ਆਹ ਧੀ ਰਾਣੀ ਦੇ ਅੱਖਾਂ ਦੇ ਵਿੱਚੋਂ ਹੰਝੂ ਜ਼ਰੂਰ ਦੱਸ ਰਹੇ ਨੇ ਕਿ ਕਿੰਨੀ ਮਿਹਨਤ ਕੀਤੀ ਹੈ। ਤੇ ਕੋਚ ਸਾਹਿਬ ਸਾਡੇ ਨਾਲ ਮੌਜੂਦ ਨੇ, ਕੁਲਦੀਪ ਸਿੰਘ ਸੇਖੋਂ ਜੀ। ਸਰ, ਧੀ ਰਾਣੀ ਦੇ ਅੱਖਾਂ ਦੇ ਵਿੱਚੋਂ ਹੰਝੂ ਆ ਗਏ ਆ, ਕੋਚ ਦੀਆਂ ਗੱਲਾਂ ਕਰਦੇ ਕਿ 13 ਸਾਲ ਦਾ ਸਟਰਗਲ ਤੁਸੀਂ ਵੀ ਅੱਗੇ ਦੱਸਿਆ ਮੈਨੂੰ ਆਫ the record.
Sir, ਇਹਦਾ ਸਟਰਗਲ ਤਾਂ ਬਹੁਤ ਆ, ਪਰ ਇੱਕ ਇਹ ਵਧੀਆ ਵੀ ਆ ਵੀ ਆਪਣਾ ਇੱਕ ਮਾਈਂਡ ਸੈਟ ਆ, ਆਪਣੇ ਬੈਕਗਰਾਉਂਡ ਨਹੀਂ ਭੁੱਲਦੀ ਪਈ। ਇਹ ਚੇਤਾ ਵਾ ਵੀ ਮੈਂ ਦਿਹਾੜੀ ਜਾਂਦੀ ਹੁੰਦੀ ਆ, ਇਹ ਚੇਤਾ ਵਾ ਵੀ ਮੈਂ ਉੱਥੋਂ ਨਿਕਲ ਕੇ ਅੱਗੇ ਜਾ ਸਕਦੀ ਹਾਂ ਲਾਈਫ 'ਚ। ਅਤੇ ਇਹਦੇ ਨਾਲ ਵੇਖ ਕੇ ਬਾਕੀ ਕੁੜੀਆਂ ਨੂੰ, ਬਾਕੀ ਮੁੰਡਿਆਂ ਨੂੰ ਵੀ ਕਾਫੀ ਕੁਝ ਸਿੱਖਣਾ ਚਾਹੀਦਾ ਵਾ ਵੀ ਜੇ ਇੱਕ ਦਿਹਾੜੀ ਲਾਉਣ ਵਾਲੀ ਕੁੜੀ ਇੰਟਰਨੈਸ਼ਨਲ ਖੇਡ ਸਕਦੀ ਆ, ਜੇ ਖੇਲੋ ਇੰਡੀਆ ਦੇ ਵਿੱਚੋਂ ਮੈਡਲ ਲਿਆ ਸਕਦੀ ਆ ਗੋਲਡ, ਤੇ ਅਸੀਂ ਕਿਉਂ ਨਹੀਂ ਲਿਆ ਸਕਦੇ? ਇੱਕ ਉਹਦੀ ਗੱਲ ਆ ਵੀ ਆਪੋ ਆਪਣੀ ਸੋਚ ਆ ਵੀ ਆਪਣੀ ਸੋਚ ਕਿੱਦਾਂ ਦੀ ਆ। ਹੁਣ ਚਲੋ ਮੈਂ ਨਹੀਂ ਕਹਿੰਦਾ ਵੀ ਮੈਂ ਇਹਨਾਂ ਦੀ ਸਪੋਰਟ ਕਰਦਾ ਵਾਂ, ਜੇ ਗੁਰੂ ਰਾਮਦਾਸ ਨੇ ਮੈਨੂੰ ਦਿੱਤਾ ਤਾਂ ਮੈਂ ਕਿਸੇ ਦੀ ਸਪੋਰਟ ਕਰ ਸਕਦਾ ਵਾਂ। ਜੇ ਉਹਨਾਂ ਨੇ ਕੋਈ ਮੈਨੂੰ ਆਦਤ ਬਣਾਈ ਆ ਤਾਂ ਮੈਂ ਸਪੋਰਟ ਕਰ ਸਕਦਾ। ਇੱਥੇ ਨਹੀਂ ਤਾਂ ਲੋਕਾਂ ਨੇ ਬੜੇ ਬੜੇ ਪਰਸ ਭਰੇ ਆ, ਪਰ ਉਹ ਕਿਸੇ ਦੀ ਸਪੋਰਟ ਨਹੀਂ ਕਰਦੇ ਲਾਈਫ 'ਚ। ਪਰ ਇਹ ਆ ਵੀ ਚਲੋ ਜੇ ਗੁਰੂ ਰਾਮਦਾਸ ਨੇ ਸਾਨੂੰ ਦਿੱਤਾ ਵਾ ਤਾਂ ਕੀ ਪਤਾ ਇਹਨਾਂ ਦੇ ਪੈਰਾਂ ਪਿੱਛੇ ਨਹੀਂ ਦਿੱਤਾ। ਇੱਕ ਕੋਚ ਹੋਣ ਦੇ ਨਾਂ 'ਤੇ ਵੀ ਸਾਡਾ ਇੱਕ ਫਰਜ਼ ਆ ਵੀ ਅਸੀਂ ਇਹਨਾਂ ਨੂੰ ਸਪੋਰਟ ਕਰੀਏ। ਇੱਕ ਚੰਗਾ ਪਲੇਅਰ ਆ ਅਤੇ ਮੇਰਾ ਵੀ ਇੱਕ ਫਰਜ਼ ਆ ਸੱਚੇ ਦਿਲੋਂ ਵੀ ਇਹਨੂੰ ਮੈਂ ਅਗਾੜੀ ਕੱਢਣ 'ਚ ਜਿੱਥੋਂ ਤੱਕ ਮੇਰੀ ਹੈਲਪ ਆ, ਜੇ ਕਿਤੇ ਮੈਨੂੰ ਪੈਸੇ ਦੀ ਲੋੜ ਪੈਂਦੀ ਆ ਜਾਂ ਕਿਸੇ ਦਾ ਕੁਝ ਵੀ ਕਰਨ ਦੀ ਲੋੜ ਪੈਂਦੀ ਆ, ਜਿਹੜੀਆਂ ਚੀਜ਼ਾਂ ਮੈਂ ਨਹੀਂ ਕਰ ਸਕਿਆ ਮੈਂ ਇਹਨਾਂ ਕੋਲ ਕਰਾਵਾਂ।
ਇਹ ਧੀ ਰਾਣੀ ਕਦੋਂ ਤੋਂ ਤੁਹਾਡੇ ਨਾਲ ਜੁੜੀ ਹੈ, ਕਦੋਂ ਤੋਂ ਤੁਸੀਂ ਟ੍ਰੇਨਿੰਗ ਦੇ ਰਹੇ ਹੋ ਇਹ ਧੀ ਰਾਣੀ ਨੂੰ? ਕਿਉਂਕਿ ਹਰ ਸ਼ਬਦ ਦੇ ਵਿੱਚ ਤੁਹਾਡਾ ਜ਼ਿਕਰ ਜ਼ਰੂਰ ਹੈ।
ਇਹਨਾਂ ਨੂੰ ਮੇਰੇ ਕੋਲ 13 ਸਾਲ ਹੋ ਗਿਆ ਜੁੜਿਆਂ ਨੂੰ। ਇਹ ਮੇਰੇ ਪਿੰਡੋਂ ਹੀ ਮੇਰੇ ਨਾਲ ਜੁੜੇ ਆ। ਇਹਨਾਂ ਨੂੰ 13 ਸਾਲ ਹੋ ਗਿਆ। ਮੇਰੇ ਹਿਸਾਬ ਨਾਲ ਮੇਰੀ ਅੱਧੀ ਲਾਈਫ ਸਾਡੀ ਮਤਲਬ ਸਾਡਾ ਵੀ ਅਸੀਂ, ਇਹਦਾ ਬ੍ਰਦਰ ਹੋ ਗਿਆ, ਅਸੀਂ ਹੋ ਗਏ, ਮਤਲਬ ਬਹੁਤ ਐਥਲੀਟ ਆ ਜਿਹੜੇ ਮੇਰੇ ਪਿੰਡੋਂ ਨਿਕਲੇ ਆ। ਇਹਦਾ ਬ੍ਰਦਰ ਆ, ਉਹ ਵੀ ਬਹੁਤ ਵਧੀਆ ਪਲੇਅਰ ਆ। ਇਹਦਾ ਐਤਕੀ ਵਿੱਚ ਆਪਣੀ ਯੂਨੀਵਰਸਿਟੀ ਗੇਮਾਂ ਦੇ ਵਿੱਚੋਂ ਬ੍ਰੌਂਜ਼ ਮੈਡਲ ਆ ਤੇ ਉਹ ਸਾਰੇ ਮਤਲਬ ਐਤਕੀ ਗੁਰੂ ਨਾਨਕ ਦੇਵ ਯੂਨੀਵਰਸਿਟੀ ਕਰਾਟੇ ਦੇ ਵਿੱਚ ਉਹਦਾ ਇਕੱਲੇ ਦਾ ਮੈਡਲ ਆ। ਉਹ ਵੀ ਬਹੁਤ ਵਧੀਆ ਐਥਲੀਟ ਆ। ਤੇ ਮਤਲਬ ਦੋਵੇਂ ਭੈਣ ਭਰਾ ਮੰਨਦੇ ਆ ਵੀ ਆਪਾਂ ਇਹ ਚੀਜ਼ ਤੋਂ ਨਿਕਲੇ ਆ, ਕਿੱਦਾਂ ਗੁਜ਼ਰੇ ਆ। ਜੇ ਇਹ ਚੀਜ਼ਾਂ ਯਾਦ ਰੱਖਣਗੇ ਤਾਂ ਬਹੁਤ ਵਧੀਆ ਤੇ ਅੱਗੇ ਗਰੋਥ ਕਰਨਗੇ ਤੇ ਫਿਰ ਆਪੇ ਹੀ ਵਾਹਿਗੁਰੂ ਆਪੇ ਬਾਂਹ ਫੜਦਾ ਜਦੋਂ ਬੰਦਾ ਸੱਚੇ ਦਿਲ ਹੁੰਦਾ।
ਸੇਖੋਂ ਸਾਹਿਬ, ਕਿੰਨਾ ਕੁ ਮਾਣ, ਪ੍ਰਾਊਡ ਕਿੰਨਾ ਕੁ ਫੀਲ ਹੁੰਦਾ, ਕਿਉਂਕਿ ਜਦੋਂ ਆਪਣੇ ਸਟੂਡੈਂਟ ਹੋਣ, ਇੰਟਰਨੈਸ਼ਨਲੀ ਖੇਡਣ ਤਾਂ ਕਿੰਨਾ ਕੁ ਮਾਣ ਮਹਿਸੂਸ ਹੁੰਦਾ?
ਬਹੁਤ ਜ਼ਿਆਦਾ। ਇਹਨਾਂ ਚੀਜ਼ਾਂ ਨੂੰ ਕੋਚ ਨਹੀਂ ਦੱਸ ਸਕਦਾ ਵੀ ਕਿੰਨਾ ਹੁੰਦਾ ਵਾ, ਬਹੁਤ ਵਧੀਆ ਲੱਗਦਾ ਵਾ। ਹੁਣ ਦੇਖੋ ਇਹਨਾਂ ਕਰਕੇ ਹੀ ਜਿਹੜੇ ਬੱਚੇ ਅਫੋਰਡ ਨਹੀਂ ਕਰ ਸਕਦੇ ਫੀਸਾਂ, ਇਸੇ ਕਰਕੇ ਹੀ ਮੈਂ ਨਾ ਇਹ ਵੀ ਵੱਡੇ ਸ਼ਹਿਰ 'ਚ ਨਹੀਂ ਅਕੈਡਮੀ ਲੈ ਕੇ, ਕਿਉਂਕਿ ਮੈਂ ਜੇ ਲੱਖ ਰੁਪਇਆ ਰੈਂਟ ਭਰੂੰਗਾ ਤਾਂ ਮੈਨੂੰ ਬੱਚਿਆਂ ਕੋਲ ਲੈਣਾ ਪਊਗਾ। ਮੈਂ ਇਸੇ ਕਰਕੇ ਹਿੰਦੂ ਕਾਲਜ ਦੇ ਵਿੱਚ ਇੱਕ ਛੋਟੀ ਜਿਹੀ ਅਕੈਡਮੀ ਖੋਲ੍ਹੀ ਆ ਵੀ ਜਿੱਥੇ ਬੱਚੇ ਆ ਸਕਦੇ ਆ। ਇੱਕ ਛੋਟੀ ਜਿਹੀ ਫੀਸ ਰੱਖੀ ਆ, ਲਿਮਟ ਫੀਸ ਰੱਖੀ ਆ ਬੱਚਿਆਂ ਨੂੰ। ਜਿਹੜਾ ਬੱਚਾ ਪ੍ਰੋਫੈਸ਼ਨਲੀ ਕਰਨਾ ਚਾਹੁੰਦਾ ਹਿੰਦੂ ਕਾਲਜ ਆਵੇ, ਉੱਥੇ ਆ ਕੇ ਆਪਣਾ ਵਧੀਆ ਜਿਹੜੀ ਮਾਰਸ਼ਲ ਆਰਟ ਕਰਾਟਿਆਂ ਦੇ ਵਿੱਚ ਆਪਣੀ ਬੈਕਗਰਾਉਂਡ ਜਾਂ ਬਾਕਸਿੰਗ ਦੇ ਵਿੱਚ ਜੋ ਵੀ ਆਪਣੀ ਬਣਾਉਣਾ ਚਾਹੁੰਦਾ, ਜੋ MMA ਦੇ ਵਿੱਚ ਬਣਾਉਣਾ ਚਾਹੁੰਦਾ, ਉਹ ਆ ਕੇ ਇੱਥੇ ਟ੍ਰੇਨਿੰਗ ਕਰ ਸਕਦਾ। ਦੋ ਤਿੰਨ ਸੈਕਸ਼ਨ ਰੱਖੇ ਆ ਬੱਚਿਆਂ ਵਾਸਤੇ, ਸਿਰਫ ਮਤਲਬ ਬੱਚਿਆਂ ਵਾਸਤੇ ਵੀ ਇੱਥੇ ਆ ਕੇ ਬੱਚੇ ਹਰ ਕੋਈ ਸਪੋਰਟਸ ਕਰਨ, ਸਪੋਰਟਸ ਨਾਲ ਜੁੜਨ, ਵੀ ਆਪਣੀ ਜਿਹੜੀਆਂ ਨਸ਼ਿਆਂ ਦਾ ਦੌਰ ਚੱਲਣ ਡਿਆ, ਇੰਸਟਾਗ੍ਰਾਮ ਦਾ ਦੌਰ ਚੱਲਣ ਡਿਆ, ਇਹਨੂੰ ਛੱਡ ਕੇ ਸਪੋਰਟਸ ਵੱਲ ਐਕਟੀਵਿਟੀਆਂ।
ਜੇ ਅਸੀਂ MMA ਦੀ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਇੰਨੀ ਜਾਗਰੂਕਤਾ ਨਹੀਂ ਹੈਗੀ, ਕਮੀ ਕਿੱਥੇ ਸਮਝਦੇ ਹੋ ਇਸ ਚੀਜ਼ ਦੀ?
ਕਮੀ ਇਸ ਚੀਜ਼ ਕਰਕੇ ਸਮਝਦੇ ਆ ਵੀ ਪਹਿਲਾਂ ਨਾ ਆਪਣੇ ਪੰਜਾਬ ਦੇ ਵਿੱਚ ਸਿਰਫ ਮੈਂ ਹੁੰਦਾ ਸੀ ਤੇ ਹੁਣ MMA ਨੂੰ ਜਦੋਂ ਜਦੋਂ ਹੁਣ ਮਤਲਬ ਮੇਰੇ ਕੋਲ ਕਈ ਬੱਚੇ ਸਿੱਖੇ ਆ, ਉਹਨਾਂ ਨੇ ਆਪਣੀਆਂ ਅਕੈਡਮੀਆਂ ਖੋਲ੍ਹੀਆਂ ਵਾ, ਹੁਣ ਉੱਥੋਂ ਗਰੋਥ ਕਰਨ ਡਿਆ ਹੌਲੀ ਹੌਲੀ ਬੱਚੇ। ਹੁਣ ਜਿੱਦਾਂ ਮਤਲਬ ਹਰਪ੍ਰੀਤ ਨੂੰ ਮੈਂ ਖਿਡਾ ਤਾ ਵਾ, ਹਰਪ੍ਰੀਤ ਕਹੇ ਯਾਰ ਕੋਚ ਸਾਹਿਬ ਨੂੰ ਕੁਝ ਨਹੀਂ ਹੋਣ ਡਿਆ, ਆਪਣੀ ਹਰਪ੍ਰੀਤ ਆਪਣਾ ਨਾਮ ਬਣਾ ਕੇ ਆਪਣੀ ਅਕੈਡਮੀ ਖੋਲ੍ਹ ਲੇ। ਇੱਦਾਂ ਹੁਣ ਬੱਚੇ ਕਰਨ ਡਿਆ, ਪਰ ਇਹ ਨਹੀਂ ਗਲਤ ਕਰਦੇ ਪਏ ਬੱਚੇ, ਬਹੁਤ ਵਧੀਆ ਵਾ। ਵੇਖੋ ਇਹ ਚੀਜ਼ ਹੋਣੀ ਚਾਹੀਦੀ ਆ, ਜਦੋਂ ਕੰਪੀਟੀਸ਼ਨ ਹੋਊਗਾ ਫਿਰ ਹੀ ਇੱਕ ਨਾਮ ਬਣੂਗਾ। ਹੁਣ MMA ਦਾ ਨਾਮ ਬਣਦਾ। ਹੁਣ ਜਿਹੜੀਆਂ ਚੀਜ਼ਾਂ ਮੈਨੂੰ ਪਤਾ ਸੀ ਵੀ ਮੈਨੂੰ ਇਹ ਚੀਜ਼ਾਂ ਨਹੀਂ ਹੈਗੀਆਂ, ਮੈਂ ਹੁਣ ਇਹਨਾਂ ਵਾਸਤੇ ਕਰਨ ਡਿਆ ਵੀ ਮੈਂ ਇਹਨਾਂ ਨੂੰ ਸੋਸ਼ਲ ਮੀਡੀਆ ਲੈ ਕੇ ਆਵਾਂ, ਮੈਂ ਇਹਨਾਂ ਦੀ ਸਟੋਰੀ ਦੱਸਾਂ ਵੀ ਇਹ ਕਿੱਥੋਂ ਨਿਕਲੇ ਆ, ਕਿੱਦਾਂ ਆਏ ਆ, ਤੇ ਫੇਰ ਹੀ ਹੌਲੀ ਹੌਲੀ ਤੇ ਹੁਣ ਹੌਲੀ ਹੌਲੀ ਗਰੋਥ ਵੀ ਕਰੂਗੀ ਅਕੈਡਮੀ। ਤੇ ਮੈਂ ਇਸੇ ਕਰਕੇ ਅਕੈਡਮੀ ਵੀ MMA ਦੀ ਇਸੇ ਕਰਕੇ ਖੋਲ੍ਹੀ ਸੇਖੋਂ ਵਾਰੀਅਰਸ ਦੇ ਨਾਂ ਨੂੰ, ਕਿ ਇੱਥੇ ਆਓ, ਟ੍ਰੇਨਿੰਗ ਕਰੋ ਤੇ ਆਪਣਾ ਫਿਊਚਰ ਬਣਾਓ MMA ਦੇ ਵਿੱਚ।
ਮਤਲਬ ਕਈ ਖਿਡਾਰੀ ਇਸ ਤਰ੍ਹਾਂ ਦੇ ਵੀ ਨੇ ਜੋ ਅੱਗੇ ਵਧਣਾ ਚਾਹੁੰਦੇ ਨੇ, ਮਗਰ ਉਹਨਾਂ ਨੂੰ ਇੱਕ ਲਾਈਨ ਨਹੀਂ ਮਿਲ ਪਾ ਰਹੀ, ਇੱਕ ਕੋਈ ਗਾਈਡਲਾਈਨਸ ਜਿਹੜੀ ਹੁੰਦੀ ਆ ਉਹ ਸਹੀ ਨਹੀਂ ਮਿਲ ਪਾ ਰਹੀ। ਤੁਸੀਂ ਥੋੜ੍ਹਾ ਜਿਹਾ ਗਾਈਡ ਕਰੋ ਕਿ ਇੱਕ ਖਿਡਾਰੀ ਕਿਸ ਤਰ੍ਹਾਂ ਵਧੀਆ ਬਣ ਸਕਦਾ।
ਇੱਕ ਜੇ ਤਾਂ ਖਿਡਾਰੀ ਵਧੀਆ ਬਣਨਾ, ਇੱਕ ਸਪੋਰਟਸਮੈਨ ਵਧੀਆ ਬਣਨਾ, ਪਹਿਲਾਂ ਤਾਂ ਇੱਕ ਵਧੀਆ ਬੰਦੇ ਬਣੋ। ਜਦੋਂ ਤੁਸੀਂ ਵਧੀਆ ਬੰਦੇ ਹੋਗੇ, ਤੁਸੀਂ ਆਟੋਮੈਟਿਕਲੀ ਸਪੋਰਟਸਮੈਨ ਵਧੀਆ ਬਣੋਗੇ। ਜਿਹੜੀ ਗਾਈਡਲਾਈਨਸ ਦੀ ਗੱਲ ਆ, ਤੁਹਾਨੂੰ ਅੱਜ ਕੱਲ੍ਹ ਇੰਸਟਾਗ੍ਰਾਮ, ਸੌਰੀ, YouTube ਦਾ ਜ਼ਮਾਨਾ ਵਾ। ਅੱਜ ਕੱਲ੍ਹ ਮੈਂ ਵੇਖਦਾ ਜਿਨ੍ਹਾਂ ਨੂੰ ਪੰਚ ਮਾਰਨ ਦੀ ਅਕਲ ਨਹੀਂ, ਉਹ ਵੀ ਕੋਚ ਬਣਿਆ। ਜਿਨ੍ਹਾਂ ਨੂੰ ਆਪ ਇੱਕ ਦੋ ਫਾਈਟਾਂ ਖੇਡਦੇ, ਉਹ ਸਪੋਰਟਸਮੈਨ ਦੇ ਵਿੱਚ ਕੋਚ ਬਣਿਆ। ਇਹੋ ਚੀਜ਼ਾਂ ਹੀ ਇੱਕ ਆਪਾਂ ਨੂੰ ਮਾਂ ਪਿਓ ਨੂੰ, ਜਿਹੜੇ ਉਹਨਾਂ ਦੇ ਮਾਂ ਪਿਓ, ਉਹਨਾਂ ਨੂੰ ਵੇਖਣਾ ਚਾਹੀਦਾ ਵੀ ਜਿਹੜਾ ਇੱਕ ਕੋਚ ਆ ਉਹ ਖੁਦ ਕਿੱਡਾ ਕੁ ਤਗੜਾ ਖਿਡਾਰੀ ਰਿਹਾ ਵਾ, ਜਾਂ ਉਹਨੇ ਕਿੰਨੇ ਕੁ ਵਧੀਆ ਐਥਲੀਟ ਕੱਢੇ ਆ ਅੱਗੇ, ਜਾਂ ਉਹਦੇ ਕੋਲ ਕੀ ਆ।
ਇਹ ਸਾਰਿਆਂ ਨਾਲੋਂ ਵੱਡੀ ਚੀਜ਼ ਆ ਜਾਂਦੀ ਹੈ। ਬਾਕੀ ਚੀਜ਼ ਆ ਜਾਂਦੀ ਹੈ, ਅੱਜ ਕੱਲ੍ਹ 80% ਲੋਕ ਪੈਸਾ ਹੀ ਕਮਾਉਣ ਡਿਆ ਸਪੋਰਟਸ ਦੇ ਵਿੱਚੋਂ, ਕੋਈ ਗਾਈਡ ਸਹੀ ਨਹੀਂ ਕਰਨ ਡਿਆ ਸਪੋਰਟਸ ਦੇ ਵਿੱਚੋਂ। ਇੱਥੇ ਮੇਰੇ ਕੋਲ ਬੱਚੇ ਆਉਂਦੇ, ਕਈ ਕਹਿੰਦੇ ਵੀ ਸਰ ਅਸੀਂ ਨਾ ਪ੍ਰੋਫੈਸ਼ਨਲੀ ਬਾਕਸਿੰਗ ਕਰਨੀ ਆ। ਮੈਂ ਸਿੱਧਾ ਉਹਨਾਂ ਨੂੰ ਕਹਿੰਦਾ, ਜੇ ਤੁਸੀਂ ਪ੍ਰੋਫੈਸ਼ਨਲੀ ਬਾਕਸਿੰਗ ਕਰਨੀ, ਖਾਲਸਾ ਕਾਲਜ ਜਾਓ ਬਲਜਿੰਦਰ ਭਾਜੀ ਤੋਂ। ਜੇ ਮੈਨੂੰ ਹੋਵੇ ਵੀ ਇੱਥੇ ਪੈਸੇ ਲੈਣੇ ਆ, ਮੈਂ ਨਹੀਂ ਪੈਸੇ ਲੈਣ ਲਈ ਅਕੈਡਮੀ ਨਹੀਂ ਖੋਲ੍ਹੀ। ਮੈਂ ਇੱਥੋਂ ਸਪੋਰਟਸਮੈਨ ਕੱਢਣਾ ਚਾਹੁੰਦਾ, ਵਧੀਆ ਸਪੋਰਟਸਮੈਨ। ਹੁਣ ਹਰਪ੍ਰੀਤ ਨਿਕਲੀ, ਹਰਪ੍ਰੀਤ ਦਾ ਬ੍ਰਦਰ ਨਿਕਲਿਆ, ਇੱਦਾਂ ਜੇ ਸਪੋਰਟਸਮੈਨ ਵਧੀਆ ਨਿਕਲਣਗੇ, ਇਹ ਕਿਤੇ ਚੌਵਾਂ ਬੰਦਿਆਂ 'ਚ ਜਾ ਕੇ ਤੇ ਕਹਿਣਗੇ ਯਾਰ ਉਹ ਬੰਦੇ ਨੇ ਸਾਡੀ ਜ਼ਿੰਦਗੀ ਬਣਾਈ। ਸਹੀ ਨਹੀਂ, ਗਲਤ ਗਾਈਡ ਕਰਨ ਵਾਲੇ ਤੇ ਬੜੇ ਮਿਲ ਜਾਂਦੇ ਆ, ਪਰ ਤੁਹਾਨੂੰ ਵੀ ਦੇਖਣਾ ਚਾਹੀਦਾ ਵੀ ਅੱਜ ਕੱਲ੍ਹ ਕੌਣ ਗਲਤ ਕਰਨ ਤੇ ਕੌਣ ਸਹੀ। ਅੱਜ ਕੱਲ੍ਹ YouTube ਦਾ ਜ਼ਮਾਨਾ।
ਉਮੀਦ ਕਰ ਸਕਦੇ ਹਾਂ ਜਿਹੜੀ MMA game ਆਉਣ ਵਾਲੇ ਸਮੇਂ ਦੇ ਵਿੱਚ ਲੋਕਾਂ ਵਿੱਚ ਵਿਚਰੇਗੀ, ਲੋਕ ਜਾਣਨਗੇ ਇਸ ਨੂੰ?
ਹਾਂਜੀ ਸਰ, ਇਹ ਸਿਰਫ 1 ਜਾਂ 2 ਸਾਲ ਦਾ, ਹੁਣ ਮੰਨ ਲਓ ਜਿੱਦਾਂ ਪੰਜਾਬ ਦੀ ਇਕੱਲੀ ਕੁੜੀ ਆਪਣੀ ਹਰਪ੍ਰੀਤ ਕੌਰ ਆ, ਹੁਣ ਇਹ ਨਿਕਲੀ ਆ, ਇਸ ਦੇ ਨਾਲੋਂ ਥੋੜ੍ਹੀ ਜਿਹੀ ਜਾਗਰੂਕ। ਹੁਣ ਮੈਂ ਸ਼ਹਿਰਾਂ ਦੇ ਵਿੱਚ ਜਿੰਮ ਆ, ਜਿਹੜੇ ਵੱਡੇ ਵੱਡੇ ਜਿੰਮ ਆ, ਉਹਨਾਂ ਦੇ ਵਿੱਚ ਮੈਂ ਇਸੇ ਕਰਕੇ ਜਾਂਦਾ ਵਾਂ ਵੀ ਥੋੜ੍ਹਾ ਜਿਹਾ ਵਧੀਆ ਬਣਿਆ, ਮੈਨੂੰ ਜਾਣਨ ਲੋਕੀ। ਹੁਣ ਜਿਹੜੇ ਪੜ੍ਹੇ ਲਿਖੇ ਲੋਕ 80% MMA ਨੂੰ ਜਾਣਨ ਲੱਗ ਪਿਆ ਵੀ MMA game ਹੈਗੀ ਆ। ਹੁਣ ਜਿੱਦਾਂ ਮੈਟ੍ਰਿਕਸ ਜਿੰਮ ਖੁੱਲ੍ਹਾ, ਕੇਜ ਲੱਗੀ ਉੱਥੇ, MMA promote ਹੋਣ ਡਈ ਆ, ਉੱਥੇ ਜਾਈਦਾ, ਉੱਥੇ ਕੇਜ ਕਰਵਾਈ ਦੀਆਂ ਵਾ। ਹੁਣ ਇਹਦੇ ਨਾਮ ਵੀ ਸਾਰੇ ਹਰਪ੍ਰੀਤ ਕੌਰ, ਕੁਲਦੀਪ ਸਿੰਘ ਸੇਖੋਂ ਆਉਂਦਾ, MMA ਵੀ ਕਰਾਉਂਦਾ ਵਾ। ਹੁਣ MMA ਨੂੰ ਜਾਣਨਗੇ, ਪਰ ਇਹ ਵੀ ਥੋੜ੍ਹਾ ਜਿਹਾ ਹੁਣ ਇੱਕ ਅੱਧਾ ਆਪਾਂ ਕੰਪੀਟੀਸ਼ਨ ਕੇਜ ਬਣਾਉਂਦੇ ਪਏ ਆ, ਹੁਣ ਆਪਾਂ ਇੱਕ ਕੰਪੀਟੀਸ਼ਨ ਕਰਵਾਵਾਂਗੇ ਵਧੀਆ ਵੀ ਜਿਹੜਾ MMA ਨੂੰ ਹੋਰ ਪ੍ਰਮੋਟ ਕਰ ਸਕੇ।
ਸਰਕਾਰਾਂ ਦਾ ਸਹਿਯੋਗ ਮੰਗਦੇ ਹੋ?
ਹਾਂਜੀ ਸਰ, ਇਹਦੇ ਵਿੱਚ ਸਰਕਾਰਾਂ ਦਾ, ਇਹਦੇ ਵਿੱਚ ਬਿਜ਼ਨਸਮੈਨ ਦਾ, ਸਾਰਿਆਂ ਦਾ ਰੋਲ ਹੋਊਗਾ, ਕਿਉਂਕਿ ਇਹ ਗੇਮ ਕੋਈ ਮਤਲਬ ਇਹ ਨਹੀਂ ਕਿ ਮਾਨਤਾ ਪਾਸ ਗੇਮ ਆ ਵੀ ਤੁਸੀਂ ਸਰਟੀਫਿਕੇਟ ਲਓਗੇ, ਤੁਸੀਂ ਮੈਡਲ ਲਓਗੇ। ਇਹ ਨੋ ਮੇਨ ਮਾਨਤਾ ਪਾਸ ਗੇਮ ਆ। ਇਹਦੇ ਵਿੱਚ ਤੁਸੀਂ ਜਿੰਨਾ ਵਧੀਆ ਖੇਡੋਗੇ, ਜਿੰਨਾ ਤੁਹਾਡਾ ਬਲੱਡ ਵਗੂਗਾ, ਜਿੰਨੀ ਤੁਹਾਨੂੰ ਪਬਲਿਕ ਵੇਖੂਗੀ, ਓਨਾ ਹੀ ਤੁਹਾਡਾ ਪ੍ਰਮੋਟਿੰਗ ਹੋਊਗੀ, ਓਨਾ ਹੀ ਤੁਹਾਡੇ ਤੇ ਸਪਾਂਸਰ ਪੈਸਾ ਕਰੂਗਾ। ਜੇ ਵਧੀਆ ਕੰਪਨੀਆਂ ਤੁਹਾਨੂੰ ਖਰੀਦਣਗੇ, ਜਿੱਦਾਂ UFC ਹੋ ਗਈ, ਬਰੇ ਹੋ ਗਈ, ਵਨ ਚੈਂਪੀਅਨਸ਼ਿਪਸ ਹੋ ਗਈ, ਮੈਟ੍ਰਿਕਸ ਹੋ ਗਈ, ਇਹ ਕੰਪਨੀਆਂ ਬਹੁਤ ਤਗੜੀਆਂ ਤਗੜੀਆਂ ਜਿਹੜੀਆਂ ਤੁਹਾਨੂੰ ਖਰੀਦ ਕੇ ਤੁਹਾਡੇ 'ਤੇ ਪੈਸਾ ਲਾਉਂਦੀਆਂ ਵੀ ਇਹ ਵਧੀਆ ਪਲੇਅਰ ਆ। ਹੁਣ ਜਿੱਦਾਂ ਹਰਪ੍ਰੀਤ VFC ਖੇਡ ਕੇ ਆਈ ਆ, ਵਧੀਆ ਖੇਡ ਕੇ ਆਈ, ਜਿੱਤ ਕੇ ਆਈ, ਹੁਣ ਸਾਰਿਆਂ ਦੀ ਨਿਗਾਹ ਦੇ ਵਿੱਚ ਆ। ਹੁਣ ਕਈ ਬੈਂਗਲੌਰ ਦੇ ਕੋਚ ਆ, ਉਹ ਇਹਨੂੰ ਇੰਸਟਾਗ੍ਰਾਮ 'ਤੇ ਮੈਸੇਜ ਕਰਨ ਡਿਆ ਵੀ ਸਾਡੀ ਅਕੈਡਮੀ 'ਚ ਆ ਜਾ, ਤੂੰ ਇੱਥੋਂ ਛੱਡ ਕੇ ਸਾਡੀ ਅਕੈਡਮੀ 'ਚ ਆ ਜਾ। ਕਿਉਂ? ਕਿਉਂਕਿ ਉਹਨਾਂ ਨੂੰ ਪਤਾ ਉਹਨਾਂ ਨੂੰ ਬਣਿਆ ਬਣਾਤਾ ਬੱਚਿਆਂ ਨੂੰ ਮਿਲ ਜਾਣਾ ਵਾ। ਪਰ ਉਹ ਬੱਚੇ ਦਾ ਸਟਰਗਲ ਆ, ਲਾਈਫ ਦਾ ਸਟਰਗਲ ਆ, ਉਹ ਤੇ ਮੈਂ ਹੀ ਜਾਣਦਾ ਵੀ ਉਹ ਬੱਚੇ ਨੂੰ ਬਣਾਉਣਾ ਤੇ ਕਿੰਨਾ ਕੀਤਾ, ਕਿੱਦਾਂ ਨਹੀਂ ਕੀਤਾ। ਤੇ ਇਹਦਾ ਪ੍ਰਮੋਟਿੰਗ ਸਮਝ ਲਓ ਸ਼ੁਰੂ ਹੋ ਗਈ ਆ, ਹੋਰ ਸਾਲ ਨੂੰ, 2 ਸਾਲਾਂ ਨੂੰ ਵਧੀਆ ਜਗ੍ਹਾ ਤੇ ਵਧੀਆ ਐਥਲੀਟ ਨਿਕਲਣਗੇ ਪੰਜਾਬ ਦੇ ਵਿੱਚੋਂ।
ਜੀ ਬਿਲਕੁਲ, ਇਹ ਸਨ ਕੁਲਦੀਪ ਸਿੰਘ ਸੇਖੋਂ ਜੋ ਕਿ ਹਰਪ੍ਰੀਤ ਕੌਰ ਦੇ ਉਸਤਾਦ ਨੇ, ਕਿਉਂਕਿ ਇਹਨਾਂ ਦੀ ਬਦੌਲਤ ਹੀ ਅੱਜ ਜੇਕਰ ਹਰਪ੍ਰੀਤ ਕੌਰ ਇੰਟਰਨੈਸ਼ਨਲੀ ਖੇਡੀ ਹੈ ਤਾਂ ਇਹਨਾਂ ਦੀ ਬਦੌਲਤ ਹੀ ਹੈ, ਕਿਉਂਕਿ ਹਰ ਸ਼ਬਦ ਦੇ ਵਿੱਚ ਜਿਹੜਾ ਜ਼ਿਕਰ ਹੈ ਉਹ ਉਸਤਾਦ ਦਾ ਜ਼ਰੂਰ ਕੀਤਾ। ਕੁਲਦੀਪ ਸਿੰਘ ਸੇਖੋਂ ਜਿਹੜੇ ਨੇ ਇਹ ਆਪ ਵੀ ਇੰਟਰਨੈਸ਼ਨਲ ਖੇਡ ਚੁੱਕੇ ਨੇ ਤੇ ਕਈ ਗੇਮਾਂ ਦੇ ਵਿੱਚ ਜਿਹੜੇ ਦੇਗਾ ਅਸੀਂ MMA ਦੀ ਗੱਲ ਕਰੀਏ ਤਾਂ MMA ਦੇ ਵਿੱਚ ਮਹਾਰਤ ਹਾਸਲ ਕਰ ਚੁੱਕੇ ਨੇ ਤੇ ਹੁਣ ਜਿਹੜੇ ਸਟੂਡੈਂਟ ਆ ਉਹਨਾਂ ਨੂੰ ਤਿਆਰ ਕਰ ਰਹੇ ਆ। ਅਸੀਂ ਉਮੀਦ ਕਰਦੇ ਹਾਂ, ਅਸੀਂ ਆਸ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ MMA game ਹੈ ਜਿਹੜੀ ਹੋਰ ਪ੍ਰਫੁੱਲਤ ਹੋਵੇ ਤੇ ਹਰਪ੍ਰੀਤ ਕੌਰ ਦਾ ਜੋ ਅੱਗੇ ਫਿਊਚਰ ਦੇ ਵਿੱਚ ਜੋ ਚਾਹੁੰਦੀ ਹੈ, ਜੋ ਹਾਸਲ ਕਰਨਾ ਚਾਹੁੰਦੀ ਹੈ, ਉਮੀਦ ਕਰਦੇ ਹਾਂ ਜਲਦੀ ਹੀ ਹਾਸਲ ਹੋਵੇ। ਫਿਰ ਤੋਂ ਅਸੀਂ ਉਸ ਨੂੰ ਤੁਹਾਡੇ ਰੂਬਰੂ ਕਰੀਏ। ਕੈਮਰਾਮੈਨ ਮਨੋਜ ਦੇ ਨਾਲ ਮੈਂ ਮਾਨਵ, Live Punjabi TV.